ਵੀਡੀਓ ਦੇਖਣ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ।
ਪਿਆਰ ਭਰੀ ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਛੋਟਾ ਵੀਰ ਵਿੱਕੀ ਗੁੱਜਰਵਾਲ YouTube channel ਤੋਂ। ਰੰਗਲਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ, ਗੁਰੂਆਂ ਪੀਰਾਂ ਯੋਧੇ ਸੂਰਬੀਰਾਂ ਦੀ ਧਰਤੀ ਪੰਜਾਬ, ਪੰਜਾਬ ਦੀਆਂ ਵਿਰਾਸਤੀ ਖੇਡਾਂ। ਅੱਜ ਜੋ ਪੰਜਾਬ ਵਿੱਚ ਸਭ ਤੋਂ ਵੱਡੀ ਖੇਡ ਖੇਡੀ ਜਾਂਦੀ ਆ, ਉਹ ਆ ਰੰਗਲੇ ਪੰਜਾਬ ਦੀ ਅਸਮਾਨਾਂ ਦੇ ਵਿੱਚ ਉਡਾਰੀਆਂ ਲਾਉਂਦੀ ਕਬੂਤਰਬਾਜੀ। ਕਬੂਤਰਬਾਜੀ ਦਾ ਵੱਡਾ ਬ੍ਰਾਂਡ ਤੁਸੀਂ ਸਮਝ ਗਏ ਹੋਵੋਗੇ, ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਆ। ਅੱਜ ਆਪਾਂ ਉਹਨਾਂ ਸ਼ਖਸੀਅਤਾਂ ਨਾਲ ਬੈਠੇ ਆ ਜਿਨ੍ਹਾਂ ਨੇ ਕਬੂਤਰਬਾਜੀ ਨੂੰ ਬਹੁਤ ਕੁਝ ਦਿੱਤਾ ਤੇ ਆਉਣ ਵਾਲੇ ਸਮੇਂ 'ਚ ਬਹੁਤ ਵੱਡੀ ਸੇਧ ਵੀ ਦੇ ਰਹੇ ਆ। ਤੇ ਅੱਜ ਆਪਾਂ ਸੋਨੀ ਵੀਰ ਬ੍ਰਹਮਪੁਰ, ਗੋਖੀ ਬਾਈ ਪੱਦੀ ਤੇ ਵੀਰ ਹੋਣੀ ਨਿੱਕਾ ਵੀਰ ਸਿੱਧਵਾਂ ਤੇ ਉਹਨਾਂ ਦੇ ਦੋਸਤ ਮਿੱਤਰ ਬੈਠੇ ਅੱਜ।
ਨਿੱਕਾ ਸਿੱਧਵਾਂ
ਸੋ ਅੱਜ ਆਪਾਂ ਪਿੰਡ ਪੱਬੀਆਂ ਦੇ ਵਿੱਚ, ਪੱਬੀਆਂ ਸੋਹੀਆਂ ਜਗਰਾਵਾਂ ਦੀ ਬੁੱਕਲ ਦੇ ਵਿੱਚ ਘੁੱਗ ਵਸਦਾ ਨਗਰ ਆ। ਸੋ ਸੋਨੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ।
ਬਹੁਤ ਬਹੁਤ ਧੰਨਵਾਦ ਬਾਈ ਵਿੱਕੀ ਤੁਹਾਡਾ ਜੀ, ਤੁਸੀਂ ਸਾਡੇ ਇੱਥੇ ਆਏ ਜੀ ਤੇ ਇੰਨੇ ਜੋਗਾ ਸਮਝਿਆ ਤੁਸੀਂ।
ਬਾਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਆਪਣੀਆਂ ਜਿਹੜੀਆਂ ਵਿਰਾਸਤੀ ਖੇਡਾਂ ਨੇ ਬਾਈ, ਉਹਨਾਂ ਲਈ ਬਹੁਤ ਵੱਡੇ ਕਦਮ ਚੱਕਿਆ, ਬਹੁਤ ਵਧੀਆ ਉਪਰਾਲਾ ਕਰਿਆ। ਜਿਵੇਂ ਆਪਣੇ ਹਸਨਪੁਰ ਸੀਗਾ, ਉੱਥੇ ਵੀ ਤੁਸੀਂ ਬਹੁਤ ਵਧੀਆ ਕੰਮ ਕਰਿਆ ਤੇ ਤੁਸੀਂ ਵਧੀਆ ਫੁੱਲੋ ਵਧੋ। ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਸਾਡੇ ਇੱਥੇ ਆਏ ਜੀ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਬਾਈ ਕੰਮ ਵਧੀਆ, ਤੁਸੀਂ ਬਾਈ ਐਨ ਵਧੀਆ ਬੋਲਦੇ ਹੋ ਕਬੂਤਰਬਾਜੀ ਤੌਰ ਤੇ, ਪਰ ਖੇਡਾਂ ਤੁਸੀਂ ਬਾਹਲਾ ਉੱਤੇ ਲਿਆਂਦੇ ਸਾਤੋਂ ਵੀ ਬਾਈ।
ਹਾਂਜੀ ਜੀ।
ਜਿਹੜਾ ਬੰਦਾ ਬੋਲਦਾ ਬਾਈ ਕਿਸੇ ਚੀਜ਼ ਲਈ, ਉਹ ਬਹੁਤ ਚੀਜ਼ ਉਹ ਦੇਖੀ ਜਾਣੀ ਹੁੰਦੀ ਹੈ ਜੀ। ਤੁਸੀਂ ਬਹੁਤ ਸੋਹਣਾ ਉੱਦਣ ਵੀ ਬੋਲਿਆ ਜੀ, ਐਨ ਪੂਰਾ ਦੱਸਿਆ ਜੀ ਦੁਨੀਆ ਨੂੰ ਵੀ ਇਹ ਸ਼ੌਂਕ ਆ ਸਾਡਾ, ਕੀ ਸ਼ੌਂਕ ਆ ਸਾਡੇ ਸ਼ੌਂਕ ਬਾਰੇ ਜਾਣਕਾਰੀ ਦਿੱਤੀ। ਤੁਹਾਡਾ ਬਹੁਤ ਜ਼ਿਆਦਾ ਜੀ ਧੰਨਵਾਦ ਜੀ।
ਪਹਿਲਾਂ ਤਾਂ ਕਬੂਤਰਬਾਜੀ ਨੂੰ ਅਗਲਾ ਕਹਿੰਦਾ ਸੀ ਵੀ ਇਹ ਉਹ ਛੋਟਾ ਤਬਕਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਜੇ ਹੁਣ ਐਡਾ ਬੰਗਲੇ ਜਿੱਡੀ ਕੋਠੀ ਆ, ਇਹਦੇ ਤੇ ਛਤਰੀ ਲੱਗੀ, ਅਗਲਾ ਕਹਿੰਦਾ ਯਾਰ ਬਈ ਹੁਣ ਐਡੀ ਐਡੀਆਂ ਕੋਠੀਆਂ ਤੇ ਛਤਰੀਆਂ ਲੱਗਣ ਲੱਗ ਗਈਆਂ।
ਸਹੀ ਗੱਲ ਆ, ਸਹੀ ਗੱਲ ਹੈ, ਬਿਲਕੁਲ ਜੀ।
ਸੋਨੀ ਵੀਰ।
ਮੇਰਾ ਭਤੀਜਾ ਆਇਆ ਇੱਥੇ ਖੇਡਾਂ ਤੇ ਪਿਛਲੀ ਵਾਰੀ, ਉਹ ਉਹ ਆਹ ਪਰਲਾ ਜਿਹੜਾ ਉਹ ਆਪਾਂ ਕੀ ਬਣਾਇਆ ਗੋਪੀ ਉਹਨੂੰ,
ਹਾਂ ਹਾਂ
ਛੰਨ ਜੀ ਕਹਿੰਦੇ
ਛੰਨ ਜੀ ਜਿਹੜੀ ਬਣਾਈ ਆ, ਉੱਥੇ ਖੜ ਕੇ ਕਹਿੰਦਾ ਕਹਿੰਦਾ ਡੈਡੀ ਕਹਿੰਦਾ ਮੈਨੂੰ ਤਾਂ ਸਾਲੀ ਮਹਾਰਾਜਿਆਂ ਵਾਲੀ ਫੀਲਿੰਗ ਆਉਂਦੀ ਆ ਇੱਥੇ ਖੜ ਕੇ।
ਹਾਂ ਉਹਦੇ ਚ
ਉਹਦੇ 'ਚ ਖੜ ਗਿਆ ਤਾਂ ਇੱਧਰ ਨੂੰ ਦੇਖਦਾ ਸੀ, ਇੱਥੇ ਮੇਲਾ ਲੱਗਿਆ ਸੀ ਥੱਲੇ, ਤੇ ਉਹ ਕਹਿੰਦਾ ਮੈਨੂੰ ਐਂ ਲੱਗਦਾ ਡੈਡੀ ਕਹਿੰਦਾ ਇੱਥੇ ਖੜ ਕੇ।
ਹਾਂ ਹਾਂ ਤੂੰ ਕਹੇ ਇਹ ਤਾਂ ਗੋਖੀ ਹੋਣਾ ਲਈ ਆ, ਡੈਡੀ ਹੋਣਾ ਲਈ ਤਾਂ ਸਾਡੀ ਛੰਨ ਆ, ਇਹ ਉਤਲੀ ਇਹ ਕਿਆ ਵੀਰ ਨੇ ਕਿਹਾ
ਨਹੀਂ ਮਤਲਬ ਕਹਿੰਦਾ ਮੈਂ
ਸਹੀ ਗੱਲ ਹੈ।
ਬਈ ਜਿਉਂ ਜਿਉਂ ਕਬੂਤਰ ਉੱਤੇ ਨੂੰ ਉੜਦਾ ਤੇ ਗਲਾਸ ਥੋੜਾ ਥੋੜਾ ਉੱਤੇ ਨੂੰ ਜਾਂਦਾ ਜਾਂਦਾ ਫਿਰ। ਹੂੰ ਅੱਛਾ ਸੋਨੀ ਵੀਰ, ਕਿਵੇਂ ਰਹੀ ਫਿਰ ਦੋ ਹਜ਼ਾਰ ਪੱਚੀ ਕਬੂਤਰਬਾਜੀ?
ਹਾਂਜੀ, ਬਹੁਤ ਕਿਰਪਾ ਰਹੀ ਜੀ ਵਾਹਿਗੁਰੂ ਦੀ, ਬਹੁਤ ਵਧੀਆ ਬਾਜ਼ੀਆਂ ਜਿੱਤੇ ਜੀ, ਪੂਰਾ ਹੀ ਵਧੀਆ ਰਿਹਾ ਸੀਜ਼ਨ, ਪੂਰਾ ਵਧੀਆ ਜੀ, ਪੂਰਾ ਜੀ, ਪੂਰਾ ਟੌਪ ਸੀਜ਼ਨ ਰਿਹਾ।
ਹਾਂ ਅੱਛਾ, ਸੀਜ਼ਨ ਵਧੀਆ ਰਿਹਾ। ਅਹ ਕਿਹੜੀ ਫਿਰ ਐਤਕੀ ਸੀਜ਼ਨ ਦੀ ਪਹਿਲੀ ਬਾਜੀ ਛੱਡੀ?
ਹਾਂਜੀ, ਬਾਜ਼ੀਆਂ ਤਾਂ ਹੁਣ ਐ ਨਹੀਂ ਯਾਦ ਜੀ, ਬਾਜ਼ੀਆਂ ਮਤਲਬ ਜਿਵੇਂ ਇੱਥੇ ਸੀਗੀ ਸੇਖੂਪੁਰੇ ਬਾਈ ਸੀ ਨਾ, ਨਾ ਉਹ ਸਿਵੀਆਂ,
ਸੀਵੀਆਂ ਸੀਗੀ।
ਅੱਛਾ
ਸਿਵੀਆਂ ਮੇਰੇ ਖਿਆਲ ਆਪਣੀ ਇੱਕ ਘੰਟਾ ਕਬੂਤਰੀ ਕੱਲੀ ਜਿੱਤ ਕੇ ਬਾਜੀ ਸਾਂਝੀ ਹੋ ਗਈ ਸੀ ਆਪਣੇ ਇੱਥੇ, ਆਪਣਾ ਹੀ ਬੰਦਾ ਮੁੰਡਾ ਗੁਰਵੀਰ ਆ, ਨਾਲ ਹੀ ਪਿੰਡ ਕਲਾਰਾਂ ਤੋਂ, ਉਹਦਾ ਕਬੂਤਰ ਰਹਿ ਗਿਆ ਸੀ, ਉਹ ਆਸੂ ਕਿਆਂ ਕੋਲੇ ਜਾਂਦੇ ਨੇ ਰੈਪਰ, ਕੱਲਾ ਰੈਪਰ, ਉਹ ਤਾਂ ਉਹਨਾਂ ਦਾ ਫੋਨ ਆ ਗਿਆ ਸੀ, ਕਹਿੰਦੇ ਵੀ ਆਪਣਾ ਹੀ ਕਬੂਤਰ ਆ, ਮੈਂ ਕਿਹਾ ਵੀ ਕੋਈ ਨਹੀਂ, ਜਾਣੀ ਕਿ ਉਸ ਤੋਂ ਬਾਅਦ ਇੱਕ ਘੰਟਾ ਉੱਡੀ ਉਹ ਪੂਰੀ।
ਅੱਛਾ ਹਾਂ ਕਿੱਲਰ ਰੈਪਰ।
ਫਿਰ
ਨਹੀਂ ਜਾਣੀ ਫੋਨ ਆਉਣ ਦਾ ਗੋਖੀ ਬਾਈ ਜ਼ਿਕਰ ਕਰਨਾ ਹੁੰਦਾ ਵਾ
ਹਾਂਜੀ,
ਨਹੀਂ ਫੋਨ ਨਹੀਂ ਫੋਨ ਆਇਆ ਨਹੀਂ, ਹੁਣ ਆਪਾਂ ਨੂੰ ਪਤਾ ਹੀ ਨਹੀਂ ਸੀਗਾ ਨੌ ਕਿਸੇ ਦੇ ਹੋਰ ਉੱਡਦੀ ਸੀ ਕਬੂਤਰੀ ਉਹ।
ਬਈ ਫੋਨ ਆਇਆ ਫੇਰ। ਹੈ ਹੈ ਅੱਛਾ
ਬੰਦਾ ਇਹ ਵੀ ਆਪਣੇ ਇੱਥੇ ਹੀ ਸੀਗੇ, ਘਰੇ ਹੀ ਸੀਗੇ, ਕੋਈ ਨਹੀਂ ਸੀ ਬਾਜੀ ਤੇ, ਉਹ ਮੁੰਡੇ ਸੀ ਮੈਨੂੰ ਲੱਗਦਾ ਦੂਜੇ।
ਅੱਛਾ,
ਉਹ ਤਾਂ ਫਿਰ ਜੱਸੇ ਦਾ ਆਇਆ ਰੈਪਰੋਂ ਫੋਨ, ਕਹਿੰਦਾ ਵੀ ਆਪਣੇ ਬੰਦੇ ਦਾ ਹੀ ਆ। ਫਿਰ ਉਹ ਜੁੱਪਾ ਕਹਿੰਦਾ ਇਹ ਤਾਂ ਪੁੱਛਣ ਦੀ ਲੋੜ ਹੀ ਨਹੀਂ, ਵੀ ਠੀਕ ਆ ਜਿਹੜਾ।
ਬਈ ਘਰ ਦੀ ਗੱਲ ਹੀ ਆ।
ਹਾਂ ਵਧੀਆ, ਇੱਕ ਸੌ ਪੰਜ ਕਬੂਤਰ ਸੀ, ਪੱਚੀ ਸੌ ਮੁੱਢ ਨੂੰ।
ਕਿੰਨੀ ਕੁ ਤਰੀਕ ਦੀ ਸੀ ਇਹ? ਜੇਠ ਜੇਠ ਹਾੜ ਸੀ ਸਰਪੰਚ?
ਹੁਣ ਤਰੀਕ ਪੂਰੀ ਗਰਮੀ, ਬਾਹਲੀ ਗਰਮੀ ਸੀ ਜੀ।
ਪੂਰੀ ਫੁੱਲ ਗਰਮੀ ਸੀ ਬਾਈ।
ਅੱਛਾ
ਹਾਂਜੀ, ਉਧਰ ਹੀ ਆਪਾਂ ਭੁੱਟੇ ਜਿੱਤੇ ਬਾਜੀ,
ਹਾਂਜੀ ਹਾਂ,
ਹਾਂ ਹਾਂ
ਉਹ ਇੱਕ ਸੌ ਡੇਢ ਸੌ ਕਬੂਤਰ ਸੀ, ਉਧਰੇ ਭੁੱਟੇ ਜਿੱਤੇ। ਉੱਥੇ ਹਨੇਰੀ ਆ ਗਈ, ਜਾਣੀ ਕਿ ਉੱਥੇ ਸੱਤਾਂ 'ਚ ਪੈਸੇ ਵੰਡ ਤੇ, ਇੱਥੇ ਆਪਣੇ ਮਤਲਬ ਦੋ ਇਕੱਲੀ, ਉਦੋਂ ਬਾਅਦ ਘੰਟਾ ਇੱਥੇ ਉੱਡੀ,
ਹਾਂ ਜਾਣੀ ਉਦੋਂ ਫਿਰ ਇੱਥੇ
ਇੱਕ ਘੰਟਾ ਉੱਡ ਕੇ ਫਿਰ ਇੱਥੇ ਹਨੇਰੀ ਆ ਗਈ, ਹਨੇਰੀ ਨੇ ਮਾਰੀ ਚੱਕ ਕੇ ਕਬੂਤਰੀ।
ਪਹਿਲਾਂ ਵੀ ਉਧਰੋਂ ਹਨੇਰੀ ਆਉਂਦੀ ਆਉਂਦੀ ਇੱਧਰ ਆ ਗਈ, ਪਹਿਲਾਂ ਉੱਧਰ ਸਾਂਝੀ ਹੋ ਗਈ, ਉੱਥੇ ਸੱਤ ਰਹਿ ਗਏ ਸੀਗੇ। ਬਾਜੀ ਬਹੁਤ ਗਰਮੀ ਸੀਗੀ।
ਬਹੁਤ ਬਹੁਤ ਭੈੜਾ ਦਿਨ ਸੀਗਾ ਜੀ। ਫਿਰ ਇੱਥੋਂ ਤਾਂ ਬਾਜ਼ੀਆਂ ਬਹੁਤ ਜਿੱਤੇ ਜੀ ਆਪਾਂ, ਫਿਰ ਨਿੱਕੇ ਦੇ ਪਿੰਡੋਂ ਜਿੱਤੇ, ਉੱਥੇ ਹੀ ਮੋਟਰਸਾਈਕਲ ਤੇ ਜਿੱਤ ਹਾਰ, ਜਾਣੀ ਕਿ ਮੇਰੇ ਤੋਂ ਹੀ ਟਾਈਮ ਪੌਣੇ ਸੱਤ ਪੌਣੇ ਅੱਠ ਦਾ ਟਾਈਮ ਕਰਾਤਾ ਸੀ,
ਜਮ ਹਾਂ
ਦੋ ਕਬੂਤਰ ਕਿੰਨੇ ਵਜੇ ਰਹਿ ਗਏ ਸੀ ਵੀਰੇ?
ਸਵਾ ਸੱਤ ਵਜੇ ਦੋ ਕਬੂਤਰ,
ਸਵਾ
ਕਿ ਕਿਹੜੀ ਤਰੀਕ ਦੀ ਸੀ ਨਿੱਕੇ ਵੀਰ?
ਪੰਦਰਾਂ ਜੂਨ ਦੀ ਸੀ,
ਪੰਦਰਾਂ ਬਾ ਉਦਣੇ ਫਿਰ
ਪੰਦਰਾਂ
ਉਧਰ ਮਾੜਾ ਹੋ ਗਿਆ ਦਿਨ ਬਸ।
ਥੋੜਾ ਜਿਹਾ ਦੇਣਾ
ਸੱਤ ਵੱਜ ਗਏ ਬਾਈ, ਸੱਤ ਪੰਤਾਲੀ ਦਾ ਟਾਈਮ ਕਰਤਾ ਇਹਨਾਂ ਨੇ,
ਸੱਤ ਪੰਤਾਲੀ ਦਾ
ਮੈਂ ਹੀ ਕਰਿਆ ਟਾਈਮ ਵੀ,
ਕਹਿੰਦੇ ਵੀ ਅੱਜ ਹੀ ਮੋਟਰਸਾਈਕਲ ਦੇਣਾ ਵੀਰੇ ਦੇ।
ਹੈ
ਹਾਂ।
ਮੈਂ ਹੀ ਕਰਿਆ ਟਾਈਮ ਵੀ।
ਅਸੀਂ ਤਾਂ ਸਰ ਪਾਉਂਦੇ ਸੀ
ਕਿਉਂ ਤੁਸੀਂ ਕਾਹਤੋਂ ਕਹਾਂ ਕਰਤਾ?
ਇਹ ਕਹਿੰਦੇ ਦੁੱਸਰ, ਮੈਂ ਕਿਹਾ ਕਿਹੜਾ ਦੂਜੇ ਦਿਨ ਟੱਕਰਾਂ ਮਾਰੂ, ਮੈਂ ਕਿਹਾ ਅੱਜ ਹੀ ਨਿਬੇੜ ਦੋ।
ਅੱਛਾ
ਅੱਜ ਹੀ ਨਿਬੇੜ
ਸੱਤ ਬਿਆਲੀ ਤੇ ਆਪਣਾ ਹਰਗੀ, ਜਾਣੀ ਕਿ ਮੋਟਰਸਾਈਕਲ ਤੇ ਪੈਸੇ ਤਾਂ ਵੰਡੇ ਗਏ ਸੱਤ ਵਜੇ ਹੀ ਚਾਰ ਕਬੂਤਰਾਂ 'ਚ, ਇੱਕ ਡੈਂਪਲ ਦਾ ਸੀ, ਇੱਕ ਹੋਰ ਕਿਹਦਾ ਸੀ ਨਿੱਕੇ, ਇੱਕ ਆਪਣਾ।
ਹਾਂ
ਇੱਕ ਇੱਧਰੋਂ ਸੀ ਲੋਹਗੜ੍ਹੋਂ
ਲੋਹਗੜ੍ਹੋਂ
ਹਾਂ
ਛੇ ਵੀ ਇੱਧਰ ਸੀਵੀਆਂ
ਸਿਵੀਆਂ ਲੋਹਗੜ੍ਹ।
ਹਾਂ,
ਅੱਛਾ।
ਸੀਵੀਆਂ ਉਧਰ
ਤੇ ਇੱਕ ਮੇਰੇ ਖਿਆਲ ਕੌਂ ਕਹਿੰਦਾ ਜਿਹੜਾ ਮੋਟਰਸਾਈਕਲ ਜਿੱਤਿਆ।
ਹਾਂ
ਹਾਂ
ਹੂੰ
ਚਾਰੇ ਕਬੂਤਰਾਂ ਦੇ ਪੈਸੇ ਤਾਂ ਵੰਡੇ ਗਏ। ਉਦੋਂ ਬਾਅਦ ਮੈਂ ਕਿਹਾ ਵਧਾ ਦਿਓ ਟਾਈਮ। ਮੈਂ ਨਿੱਕੇ ਨੂੰ ਕਿਹਾ, ਮੈਂ ਕਿਹਾ ਅੱਜ ਹੀ ਨਿਬੇੜ ਦੋ, ਕਹਿੰਦਾ ਦੂਸਰ ਪਵਾਵਾਂਗੇ, ਹਨੇਰਾ ਹੋ ਗਿਆ।
ਹਨੇਰਾ ਹੋ ਗਿਆ, ਹਨੇਰਾ ਹੋ ਗਿਆ ਉੱਥੇ।
ਅੱਛਾ,
ਉਹ ਜਾ ਕੇ ਸੱਤ ਬਿਆਲੀ ਤੇ ਆਪਣੀ ਕਬੂਤਰੀ ਹਰ ਗਈ।
ਤੇਰਾ ਹੋ ਗਿਆ ਬਾਈ।
ਆ ਫਿਰ ਵਧਾਉਣ ਦਾ ਤੁਹਾਨੂੰ ਨਾਮ ਦੇਤਾ, ਇੰਨਾ ਕੁ ਤਾਂ ਬਣਦਾ ਹੀ ਆ। ਹੈ ਗੋਗੀ ਭਾਈ,
ਹਾਂਜੀ ਹਾਂਜੀ
ਹਾਂਜੀ ਹਾਂ, ਨਹੀਂ
ਹੈ ਉਹ
ਹਾਂਜੀ
ਜ਼ਰੂਰ।
ਵੀ ਕਹਿੰਦੇ ਹੋਣਗੇ ਵੀ ਹਾਂ ਵਧਾ ਲਾ।
ਹਾਂਜੀ,
ਅਸੀਂ ਦੁਸਰ ਜੀ ਬੈਠੇ ਸੀ ਵੀ ਦੁਸਰ ਕਰਾਓ, ਅਸੀਂ ਵਾਸ਼ਿੰਗ ਮਸ਼ੀਨ ਨਾ ਸਵੇਰੇ ਬੋਲੀ ਨਹੀਂ ਵੀ ਦੂਜੇ ਨੂੰ ਦੇਣੀ, ਅਸੀਂ ਇਕੱਲਾ ਮੋਟਰਸਾਈਕਲ ਬੋਲਿਆ ਸੀ।
ਹਾਂ ਹਾਂ ਅੱਛਾ।
ਅਸੀਂ ਕਿਹਾ ਵੀ ਕੱਲ ਨੂੰ ਵਾਧਾ ਲਵਾਂਗੇ, ਵਾਧੇ ਤੇ ਵਾਸ਼ਿੰਗ ਮਸ਼ੀਨ ਦਵਾਂਗੇ।
ਹਾਂ
ਤੇ ਬਾਈ ਨੂੰ ਮੈਂ ਕਿਹਾ ਦੁਸਰ ਨੂੰ ਢਾਂਗੇ ਲਵਾ ਦਈਏ, ਕਹਿੰਦਾ ਨਹੀਂ, ਕਹਿੰਦਾ ਅੱਜ ਨਿਬੇੜ ਦੇ, ਕਹਿੰਦਾ ਸਾਢੇ ਸੱਤ ਤੱਕ ਨਿਬੜ ਜਾਣੀ।
ਹਾਂ ਹਾਂ
ਮੈਂ ਕਿਹਾ ਜੇ ਸਾਢੇ ਸੱਤ ਉੱਤੇ ਦਾ ਟਾਈਮ ਕਰਦਾ ਸੀ ਹੋਰ ਵਧਾ ਦੇਣਾ।
ਹਾਂ ਹੂੰ ਹੂੰ ਹੂੰ
ਚੱਲ ਸਾਢੇ ਸੱਤ ਲੰਘ ਗਏ, ਉਦੋਂ ਤਿੰਨ ਫਿਰਦੇ ਸੀ, ਮੈਂ ਹੋਰ ਵਧਾਤਾ। ਜਾਨੂੰ ਪਤਾ ਬਿਆਲੀ ਤੇ ਜਾ ਕੇ ਬਾਈ ਗਲੀ ਕਬੂਤਰੀ ਬਹਿ ਗਈ ਦੂਜੀ।
ਹਾਂ
ਉਹ ਕੱਲਾ ਰਹਿ ਗਿਆ। ਚਲ ਕਿਸੇ ਦਾ ਫਾਇਦਾ ਤਾਂ ਹੋਇਆ ਹੀ
ਫਿਰ ਅਸੀਂ ਦੂਜਾ ਨਾਮ ਲੈ ਕੇ
ਹਾਂ,
ਨਾ ਕਿਸੇ ਦਾ ਕਾਹਨੂੰ, ਤੁਸੀਂ ਆਪਦਾ ਫਾਇਦਾ ਕਰਨ ਨੂੰ ਫਿਰਦੇ ਸੀਗੇ ਵੀ ਹੋਰ ਵਧਾ ਲਾ, ਹੋਰ
ਫਿਰ ਮੈਂ ਕਿਹਾ
ਨਹੀਂ। ਨਹੀਂ, ਸਾਡੇ ਸਾਡੀ ਤਾਂ ਮਾੜੀ ਸੀ ਕਬੂਤਰੀ, ਸਾਡੀ ਤਾਂ ਮਾੜੀ ਸੀ ਕਬੂਤਰੀ।
ਵਧਾ ਲਾ। ਹਾਂ ਹੈ ਮਾੜੀ ਹੁੰਦੀ ਤਾਂ ਫਿਰ ਸੱਤ ਵਜੇ ਲਾ ਲੈਂਦੇ ਹੈ ਕਿਉਂਕਿ ਇਹ ਤਾਂ ਹੁਣ ਕਹਿਣ ਦੀਆਂ ਗੱਲਾਂ।
ਪੁੱਛ ਲਓ, ਪੁੱਛ ਲਓ ਇਹਨਾਂ ਨੂੰ,
ਉਹਨੇ ਜ਼ੋਰ ਬਹੁਤ ਲਾਇਆ ਬਈ,
ਇਹ ਕਿਸਮਤ ਦੀ ਗੱਲ ਹੈ।
ਪੁੱਛ ਲਓ ਇਹਨਾਂ
ਜ਼ੋਰ ਬਹੁਤ
ਜ਼ੋਰ ਬਹੁਤ ਲਾਇਆ ਬਾਈ,
ਨੂੰ, ਪੁੱਛ ਲਓ।
ਲਾਇਆ।
ਬਹੁਤ ਜ਼ੋਰ ਲਾਇਆ।
ਉਹ ਪਤਾ ਬਾਜੀ ਤੋਂ
ਹੁਣ ਇੰਟਰਵਿਊ ਚ ਅਸੀਂ ਥੋੜੀ ਕਹਾਂਗੇ ਵੀ ਸਾਡੀ ਮਾੜੀ ਸੀਗੀ। ਅਸੀਂ ਤਾਂ ਇੰਟਰਵਿਊ ਚ ਕਹਿੰਦੇ ਵੀ ਸਾਡੀ ਭਾਈ ਮਾੜੀ ਸੀ ਕਬੂਤਰੀ, ਤਾਂ ਵੀ ਕਹਿੰਦੇ ਵੀ ਚੱਲ ਜਿੱਤ ਹਾਰ ਹੋ
ਨਹੀਂ ਨਹੀਂ
ਨਹੀਂ ਤੁਹਾਡੀ ਮਾੜੀ ਨਹੀਂ ਸੀ, ਇਹ ਤਾਂ ਹੁਣ ਉਹੀ ਬਈ ਅਗਲੇ ਨੇ
ਜਾਵੇ। ਨਹੀਂ ਨਹੀਂ,
ਕਿਸਮਤ ਮਾੜੀ ਸੀਗੀ, ਕਬੂਤਰੀ ਮਾੜੀ, ਕਿਸਮਤ ਮਾੜੀ ਸੀ।
ਜਦੋਂ ਕਿ ਗਿੱਚੀ ਦੱਬ ਲਈ ਸੱਤ ਪੰਤਾਲੀ ਵਾਲੇ ਨੇ, ਫਿਰ ਬਾਅਦ ਚ ਤਾਂ ਫਿਰ ਭਲਵਾਨ ਢਹੇ ਤੇ ਫਿਰ ਕਹਿੰਦਾ ਹੀ ਹੁੰਦਾ ਵਾ।
ਜਦੋਂ ਅਸੀਂ ਤਾਂ ਹਾਰ ਨੂੰ ਤਾਂ ਬਾਹਲੀ ਬਾਹਲੀ ਪਿਆਰ ਨਾਲ ਲੈਂਦੇ ਜਦੋਂ ਹਾਰ ਜੇ ਅਸੀਂ।
ਹੈ ਹਾਂ
ਜਿੱਤ ਦੀ ਸਾਨੂੰ ਕੋਈ ਖੁਸ਼ੀ ਨਹੀਂ, ਹਾਰ ਤਾਂ ਸਾਨੂੰ ਪੂਰੀ ਵਧੀਆ ਲੱਗਦੀ, ਕੋਈ ਗੱਲ ਨਹੀਂ, ਕੋਈ ਟੈਨਸ਼ਨ ਨਹੀਂ।
ਕੋਈ ਗੱਲ ਨਹੀਂ।
ਨਹੀਂ ਇਹ ਤਾਂ ਬਹਾਨੇ ਆ, ਏਡੀ ਏਡੀਆਂ ਕੋਠੀਆਂ ਤੇ ਜੇਠ ਹਾਰ ਦੇ ਕਹਿੰਦਾ ਵੀ ਜਿੱਤ ਦੀ ਕੋਈ ਖੁਸ਼ੀ ਨਹੀਂ ਹੈ ਕਿਉਂਕਿ ਭਾਈ ਉੱਥੇ ਜਾਨ ਨਿਕਲੀ ਪਈ ਹੁੰਦੀ ਆ ਬਾਹਰ ਸਾਰਿਆਂ ਦੀ।
ਤੁਸੀਂ ਹੁਣ ਹੁਣ ਮੈਨੂੰ ਐਂ ਦੱਸੋ, ਮੈਂ ਤੁਹਾਨੂੰ ਦੱਸਦਾ, ਇਹ ਬੰਦਾ ਜਿੱਥੇ ਆਪਣੇ ਕਬੂਤਰ ਰੱਖੇ ਹੋਏ ਨੇ, ਇਹ ਬੰਦੇ ਨੂੰ ਜੇ ਪੈਸਿਆਂ ਤੱਕ ਮਤਲਬ ਹੋਵੇ, ਜਦੋਂ ਇਹ ਆਇਆ ਉੱਥੋਂ ਆਸਟ੍ਰੇਲੀਆ ਤੋਂ ਕੰਮ ਛੱਡ ਕੇ ਆਇਆ, ਜੂਪਾ
ਹਾਂ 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 ਇਹ ਕੌਣ ਇਹ ਵੀ
ਜੂਪਾ
ਜੂਪਾ ਜਿਹਦਾ ਘਰ ਆ ਮੁੰਡੇ ਦਾ, ਇਹ ਇਹ ਪਿੰਡ ਇਹਦਾ ਗੁੜੇ ਆ, ਰਹਿੰਦਾ ਆਸਟ੍ਰੇਲੀਆ ਮੈਲਬੌਰਨ ਇਹ।
ਇਹ ਕਿੱਥੇ ਰਹਿੰਦਾ ਵੀਰ ਹੁਣ? ਅੱਛਾ ਹਾਂ
ਤੇ ਇਹ ਬੰਦੇ ਦਾ ਪੰਜਾਹ ਲੱਖ ਰੁਪਇਆ ਉੱਥੇ ਨੁਕਸਾਨ ਹੋ ਗਿਆ ਡੇਢ ਮਹੀਨੇ 'ਚ।
ਉੱਥੇ।
ਹਾਂਜੀ, ਹੁਣ ਤੁਸੀਂ ਦੱਸੋ ਵੀ ਪੈਸੇ ਦੀ ਖਾਤਰ ਜੇ ਫਿਰ ਉਹ ਛੱਡ ਕੇ ਕਾਹਤੋਂ ਆਵੇ ਜੇ ਪੈਸਾ ਹੀ ਕਮਾਉਣਾ ਹੋਵੇ ਇਕੱਲਾ।
ਹਾਂ ਨਹੀਂ ਪੈਸੇ ਦੀ ਗੱਲ ਨਹੀਂ, ਜਿੱਤ ਤਾਂ ਜਿੱਤ ਹੁੰਦੀ ਆ, ਉਹ ਜਿੱਤ ਤੋਂ ਬਗੈਰ ਕੋਈ ਪੁੱਛਦਾ?
ਨਹੀਂ ਉਹ ਜਿੱਤ
ਅਰਬਾਂ ਰੁਪਈਆ ਆਹ ਆਪਣੇ ਪ੍ਰੀਟੀ ਏਜੰਟਾਂ ਹੋਣੀ ਕ੍ਰਿਕਟ ਤੇ ਲਾਉਂਦੀਆਂ ਨੇ, ਹੈ ਹੋਰ ਲਾਉਂਦੀਆਂ ਨੇ, ਕਿਉਂ ਬਾਈ ਜੀ?
ਹਾਂਜੀ,
ਬਈ ਉਹ ਜਿੱਤ ਲਈ ਲਾਉਂਦੀਆਂ ਵੀ ਹਾਂ ਬਈ ਮੇਰੇ ਕੋਲ ਤਾਂ ਪੈਸਾ ਬਹੁਤ ਆ ਬਈ ਮੈਂ ਕਾਹਨੂੰ ਛੱਡਣਾ ਵਾ, ਉਹ ਜਿਹੜੇ ਚੌਕੇ ਛੱਕੇ ਪੈਂਦੇ ਆ।
ਨਹੀਂ, ਉਹ ਤੁਸੀਂ ਉਹ ਉਹ ਉਸ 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 ਚੀਜ਼ ਦੀ ਮੈਂ ਜਿਹੜੀ ਗੱਲ ਕਹਿਣਾ ਵੀ ਸਾਨੂੰ ਇੰਨਾ ਨਹੀਂ ਕੋਈ ਹੈਗਾ ਵੀ ਜਿੱਤਣਾ ਹੀ ਚਾਹੀਦਾ ਵਾ।
ਹਾਂ
ਸਾਡਾ ਕਬੂਤਰ ਉੱਡੇ, ਸਾਡੇ ਦਿਲ ਨੂੰ ਸਕੂਨ ਆ ਗਿਆ ਵੀ ਸਾਡਾ ਹਾਂ ਸਵਾਦ ਆਉਣਾ ਚਾਹੀਦਾ ਵੀ ਚੰਗਾ ਉੱਡਿਆ, ਕੋਈ ਨਹੀਂ ਹਾਰ ਜਿੱਤ ਤਾਂ ਦੋ ਭਲਵਾਨ ਘੁਲਦੇ ਨੇ, ਇੱਕ ਨੇ ਤਾਂ ਢਹਿਣਾ ਹੀ ਆ।
ਹਾਂ, ਸਵਾਦ ਹੋਣਾ ਚਾਹੀਦਾ ਸਭ ਤੋਂ।
ਨਹੀਂ ਕੋਖੀ ਬਾਈ, ਸਵਾਦ ਤਾਂ ਦੇਖੋ ਉੜਦੇ ਤੇ ਅਖੀਰਲਿਆਂ ਚ ਹੀ ਆਉਂਦਾ।
ਹਾਂ ਹਾਂ
ਨੌਦਾਰੀ ਆ ਜਿੱਡੀ, ਜੇ ਹੁਣ ਆਪਾਂ ਨੌਦਾਰੀ ਆਪਾਂ ਕਹੀਏ ਬਈ ਉਹ ਅਖੀਰਲਿਆਂ ਚ ਨਹੀਂ, ਅਗਲਾ ਕਹਿੰਦਾ ਬਈ ਸੋਹਣੀ ਹੋਣੀ ਤਾਂ
ਹੁਣ
ਨਹੀਂ ਬਈ, ਜਿੱਥੇ ਤੱਕ ਮੈਨੂੰ ਲੱਗਦਾ ਬਾਈ ਵਿੱਕੀ, ਆਪਣੇ ਨਾ ਲੋਕਾਂ ਦੇ ਜਿਹੜੇ ਹੋਰ ਕਬੂਤਰਬਾਜੀ ਕਰਦੇ ਹੋਰ ਲੋਟ ਕਰੇ, ਜਿਹੜਾ ਸਾਡਾ ਗਰੁੱਪ ਆ, ਅਸੀਂ ਤਾਂ ਗਰੁੱਪ 'ਚ ਕਬੂਤਰਬਾਜੀ ਕਰਦੇ ਆ।
ਭਾਂਡੇ। ਹਾਂ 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 ਹਾਂ
ਜਿਵੇਂ ਬਾਈ ਜੱਗਾ ਹੋ ਗਿਆ, ਸੋਨੀ ਵੀਰਾ ਮੈਂ ਹੋ ਗਿਆ, ਤੇ ਆਪਣੇ ਆਸ਼ੂ ਹੋਣੀ ਹੋ ਗਏ, ਬੰਟੀ ਹੋਣੀ ਹੋ ਗਿਆ, ਜੂਪਾ ਹੋ ਗਿਆ, ਹੋਰ ਆਪਣੇ ਦੋ ਚਾਰ ਭਰਾ, ਅਸੀਂ ਗਰੁੱਪ ਵਾਈਜ਼ ਐਂ ਕਰਾਉਂਦੇ ਆ ਵੀ ਸਾਡਾ ਸਾਰੇ ਖੁੱਡੇ ਸਾਡੇ ਇੱਕੋ ਨੇ।
ਹਾਂ
ਆਪਣੇ ਲਤਾਲਿਓ ਕੁਲਦੀਪ ਹੋਣੀ ਹੋ ਗਏ,
ਹੂੰ
ਹਾਂ
ਸਾਡੇ ਸਾਡੇ ਇੱਕ ਕਬੂਤਰ ਨੇ, ਇੱਕ ਦੂਜੇ ਨਾਲ ਸਾਡਾ ਲੈਣ ਦੇਣਾ ਪੂਰਾ ਵਧੀਆ।
ਹੂੰ
ਜਾਣੀ ਅਸੀਂ ਗਰੁੱਪ ਬਾਜੀ ਕਬੂਤਰਬਾਜੀ ਕਰਦੇ, ਸਾਨੂੰ ਕੋਈ ਬਾਹਲਾ ਫਰਕ ਨਹੀਂ ਪੈਂਦਾ ਹੈਗਾ ਜਿੱਦਾਂ ਨਾ ਸਾਨੂੰ ਕੋਈ ਚੇਲਿਆਂ ਦਾ ਵੀ ਅਸੀਂ ਐਂ ਚੜ੍ਹਾਈ ਕਰਕੇ ਹੁਣ ਬਾਈ ਕਹਿ ਦੇਵੇ, ਹੁਣ ਬਾਈ ਨੇ ਕਿ ਅਸੀਂ ਸਾਡੇ ਗਰੁੱਪ ਨੇ ਕਿਹੜਾ ਇਨਾਮ ਦਿੱਤੇ, ਸਾਰੇ ਇਨਾਮ ਦਿੱਤੇ ਆ, ਨੋਵਾ ਵੀ ਜਿੱਤੀ ਆ, ਠੀਕ ਨਹੀਂ।
ਹੂੰ
ਸਾਨੂੰ ਐਂ ਨਹੀਂ ਹੁੰਦਾ ਵੀ ਦਿਖਾਵਾ ਕਰਕੇ ਆਪਾਂ ਚੇਲੇ ਬਣਾਉਣੇ।
ਅਨੋਵਾ ਤਾਂ ਉਹ ਤਲਵੰਡੀ ਸੀ,
ਤਲਵੰਡੀ ਵਾਲੀ ਨੋਵਾ ਜਿੱਤੀ ਆ, ਹਾਂਜੀ।
ਤਲਵੰਡੀ ਹੈ।
ਬਲਜੀਤ ਲੱਲਾ ਵਾਲੇ ਨਾਲ ਪਿੱਛਾ ਪਿਆ ਸੀ ਉਹਦਾ।
ਨਹੀਂ ਨਹੀਂ
ਹਾਂ
ਨਹੀਂ ਨਹੀਂ ਉੱਥੇ ਨਹੀਂ, ਉਹ ਸੀ ਕਿ ਬਾਈ ਜੀਪ, ਬਾਈ ਬਾਈ ਤਾਂ ਉੱਥੋਂ ਜੀਪ ਜਿੱਤਿਆ ਸੀਗਾ।
ਨਹੀਂ, ਇੱਥੇ ਅਖੀਰ ਚ ਤਾਂ ਉਹੀ ਰਹਿ ਗਏ ਸੀ।
ਨਹੀਂ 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 ਉਹ ਉੱਥੇ ਤਲਵਿੰਦਰ ਦਾ ਸੀ, ਦੂਜਾ ਗੁਲਜ਼ਾਰ, ਇਹਨਾਂ ਦੇ ਪੰਜਾਂ ਛੇਆਂ ਦੇ ਅਸੀਂ ਵੰਡ ਲਈ ਸੀ ਬਾਜੀ।
ਹਾਂ
ਆਪਣੀ ਤਾਂ ਘੰਟਾ ਵੱਧ ਉੱਡਿਆ, ਪੰਗਾ ਆਪਣਾ ਕਿਹਦੇ ਨਾਲ ਪੈਣਾ? ਮੈਂ ਅਠਵੰਜਾ ਮਿੰਟ ਕੱਲੀ ਉੱਡੀ ਗਈ ਨੋਵਾ ਜਿੱਤ ਕੇ। ਉਹ ਉਹਦੇ ਨਾਲ ਕਿਸੇ ਦਾ ਕੀ ਮੇਲ ਸੀ?
ਹਾਂ,
ਕਿਸੇ ਦਾ ਮੇਲ ਹੀ ਨਹੀਂ ਸੀ ਉਹਦੇ ਨਾਲ।
ਹਾਂ ਨਹੀਂ ਉਹ ਬਾਈ ਉਹ ਉੱਥੇ ਦਾ ਮੇਲ ਹੈ ਨਹੀਂ ਸੀ ਨੋਵਾ ਦੇ।
ਉਹ ਤਾਂ ਭਾਈਚਾਰਾ ਜਿਵੇਂ ਤੁਸੀਂ ਕਹਦੇ ਹੋ।
ਹਾਂ
ਹਾਂ
ਇਹ ਵੀ ਬਾਬੇ ਖੇੜੀ ਵਾਂਗੂ ਡਿਫੈਂਡਰ ਜਿੱਤਣ ਨੂੰ ਫਿਰਦਾ। ਇਹ ਦੁਖੋ ਕੀ ਬਗੈਰ ਇਹ ਵੀ ਨੋਵਾ ਕਿਹੜੀ ਲੈਣੀ ਸੀਗੀ ਤੇ ਹੈ ਹੈ
ਨਹੀਂ ਨਹੀਂ ਉਹ ਕਬੂਤਰੀ ਪਹਿਲਾਂ ਵੀ ਜਿੱਤੀ ਸਾਹਿਬਾਂ ਨੇ ਉਹ।
ਹਾਂ
ਹਾਂਜੀ, ਉੱਥੇ ਵੀ ਜਿੱਤੀ ਹੋਈ ਸੀ, ਉੱਥੇ ਹੀ ਵੱਧ ਉੱਡੀ ਸਾਰਿਆਂ ਨੂੰ ਉਹ।
ਅੱਛਾ
ਤੇ ਇਹੋ ਜਿਹੀ ਗੱਲ ਨਹੀਂ ਐ ਤਾਂ ਇੱਥੇ ਰਾਜਗੜ੍ਹ ਫਰਿੱਜ ਜਿੱਤੀ ਆਪਾਂ, ਆ ਇੱਥੇ ਪੈਂਦਾ ਰਾਏਕੋਟ ਕੋਲੇ, ਉੱਥੇ ਆਪਣਾ ਇੱਕ ਘੰਟਾ ਬੱਤੀ ਮਿੰਟ ਇਕੱਲਾ ਉੱਡਿਆ ਕਬੂਤਰ, ਉਹ ਵੀ ਉੱਡਿਆ।
ਹਾਂ ਰਾਜ ਹੂੰ
ਫਿਰ ਉਹ ਵੀ ਦੱਸਦੇ ਆ ਵੀ ਉਹ ਇੱਕ ਘੰਟਾ ਬੱਤੀ ਮਿੰਟ ਬੈਠਿਆ ਨਹੀਂ, ਹਨੇਰੇ 'ਚ ਚਲਿਆ ਗਿਆ, ਖੋ ਗਿਆ ਉਹ।
ਅੱਛਾ
ਉਹ ਗੁਰਦੀਪ ਆਸੀ ਨਾਲ ਸਾਂਝੀ ਹੋਈ ਸੀ ਆਪਣੀ ਦੋ ਕਬੂਤਰਾਂ ਦੀ, ਤੇ ਉਹ ਉਹਦੇ ਤੋਂ ਮੇਰਾ ਉਹਦਾ ਛੇ ਵੱਜ ਕੇ ਕੁਛ ਮਿੰਟ ਤੇ ਢਾਂਗੀ ਚੜ ਗਿਆ, ਆਪਣਾ ਸੱਤ ਵੱਜ ਕੇ ਬੱਤੀ ਮਿੰਟ ਤੇ ਦਿਖਣੋਂ ਹਟ ਗਿਆ।
ਅੱਛਾ ਹਾਂ ਅੱਛਾ, ਮੈਂ ਇੱਕ ਗੱਲ ਹੋਰ ਸੁਣਾ, ਤੁਹਾਡਾ ਤਾਂ ਸੱਤ ਵੱਜ ਕੇ ਵੱਡੇ, ਲੋਕਾਂ ਦੇ ਤਾਂ ਗਿਆਰਾਂ ਗਿਆਰਾਂ ਵਜੇ ਤੱਕ ਉੱਡ ਜਾਂਦੇ ਆ।
ਪਤਾ ਨਹੀਂ ਕੀ ਕਹਿ ਸਕਦੇ ਹੁਣ ਜੀ ਅਸੀਂ, ਅੱਖਾਂ ਦੇ ਮੂਹਰੇ ਜਿੰਨਾ ਕਹੀ ਤਾਂ ਜੇ ਇਕੱਤੀ ਤੇ ਬੈਠੂ ਤੀਹ ਕਹਿ ਦਾਂਗੇ, ਸੱਤ ਤੀਹ ਕਹਿ ਦਾਂਗੇ ਜੇ ਇਕੱਤੀ ਤੇ ਬੈਠੂ, ਬੱਤੀ ਨਹੀਂ ਕਰਦੇ ਅਸੀਂ
ਹਾਂ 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 ਅੱਛਾ, ਬੱਤੀ ਨਹੀਂ ਕਰਦੇ ਵੀ ਸੱਤ ਬ
ਨਾ। ਉਹ ਬੱਤੀ, ਹਾਂ ਸੱਤ ਬੱਤੀ ਤੇ ਦਿਖਣੋਂ ਹਟਿਆ, ਸੱਤ ਬੱਤੀ ਤੇ ਹੀ ਤੁਹਾਨੂੰ ਕਿਹਾ, ਉਹ ਚੈੱਕ ਵੀ ਕਰ ਸਕਦੇ ਹੋ, ਉੱਥੇ ਪੁੱਛ ਵੀ ਸਕਦੇ ਹੋ ਕਿਸੇ ਤੋਂ। ਜਿਹੜੀ ਗੱਲ ਜਿੰਨੀ ਕਹਾਂਗੇ ਉਨੀ ਹੋਊਗੀ।
ਕੋਕੀ ਬਾਈ, ਉਹ ਸੱਤ ਬੱਤੀ ਮੰਨ ਲਓ ਉਹ ਦਿਨਾਂ 'ਚ ਸੱਤ ਬੱਤੀ ਤੇ ਤਾਂ ਚਲੋ ਸੱਤ ਵਜੇ ਮੁੱਕੀ, ਸੱਤ ਬੱਤੀ ਇਕੱਤੀ ਉਨੱਤੀ ਉਹ ਤਾਂ, ਪਰ ਨੌ ਬੱਤੀ ਤਾਂ ਮੁਸ਼ਕਲ ਹੋ ਜੂ ਜੇਠ
ਔਰ ਦਿਨ ਖੜਾ ਹੁੰਦਾ ਮਾੜਾ,
ਉਹ ਤਾਂ ਬਈ ਮੁਸ਼ਕਿਲ ਹੀ ਹੁੰਦਾ ਬਈ, ਕਈ ਵਾਰ ਕਬੂਤਰ ਇਹੋ ਜਿਹਾ ਕੋਈ ਸੱਟ ਵੱਟ ਹੋ ਗਿਆ ਜਿਹਨੇ ਥਾਣੀ ਲਿਆ ਯਾਰ ਉੱਡਣਾ ਹੀ ਉੱਡਣਾ ਮੈਂ ਵੀ
ਹਾੜ 'ਚ। ਹੂੰ ਹੂੰ
ਉਹ ਉੱਡ ਜਾਂਦੇ ਆ ਕਬੂਤਰ।
ਜਦ ਤੱਕ ਮੈਂ ਉਹ ਉੱਡ ਜਾਂਦੇ ਆ ਬਈ ਵੀ ਇਹ ਖਤਮ ਹੋ, ਉਹ ਉੱਡ ਜਾਂਦੇ ਆ ਬਈ ਕਬੂਤਰੀ ਇਹੋ ਜਿਹੇ ਕਬੂਤਰੀ ਸਾਰ ਕਬੂਤਰ ਉੱਡ ਜਾਂਦੇ ਆ ਬਈ, ਘਰੇ ਘੁਰੇ ਬਾਹਲੇ ਡਾਵੇ ਕਬੂਤਰ ਨੇ ਉਹ ਉੱਡ ਜਾਂਦੇ ਆ ਜੀ।
ਹੂੰ ਕੋਈ ਸੈੱਟ ਵਾਲਾ ਹੋ ਗਿਆ ਕਬੂਤਰ ਦੀ ਗੇਮ, ਹਾਂ ਲੱਗ ਗਈ,
ਉਹ ਫਿਰ ਉਡਾਰੀ ਲੰਬੀ ਮਾਰ ਜਾਂਦੇ ਆ।
ਉੱਡ ਜਾਂਦੇ, ਮਾਰ ਜਾਂਦੇ। ਹਾਂਜੀ, ਇਹ 'ਚ ਨਹੀਂ ਕੋਈ ਉਹ ਹੈਗਾ।
ਅੱਛਾ, ਜਾਣੀ ਬਾਜ਼ੀਆਂ ਪੂਰੀਆਂ ਐਤਕੀ ਪੱਚੀ 'ਚ ਫਸੀਆਂ।
ਪੂਰੀਆਂ ਪੂਰੀਆਂ ਜੀ।
ਪੂਰੀਆਂ ਵਧੀਆ ਜਿੱਤੀਆਂ ਜੀ।
ਕਿਹੜੇ ਕਬੂਤਰ ਸੋਨੀ ਵੀਰ ਜਿਹੜੇ ਫਿਰ ਤੁਹਾਨੂੰ ਕਿਹੜਿਆਂ ਤੇ ਵੀ ਆਸ ਸੀ ਵੀ ਉਹ ਆਸ ਨਾਲੋਂ ਵੀ ਗਾਹਾਂ ਲੰਘੇ, ਜਾਂ ਦੂਜੇ ਜਿਹੜੇ ਤੁਹਾਡੇ ਕੋਲੇ ਤੋਂ, ਕਿਉਂਕਿ ਤੁਹਾਡੇ ਕੋਲ ਤਾਂ ਸਾਰੇ ਬ੍ਰਾਂਡ ਆ ਸਾਰੇ ਬੰਦਿਆਂ ਦੇ।
ਹਾਂ ਆਖਰ ਉਹ ਰਾਜਗੜ੍ਹ ਵਾਲੇ ਸਾਰਿਆਂ ਨਾਲੋਂ ਮਾੜਾ ਛੱਡੇ ਸੀ ਉੱਥੇ ਲਿਜਾ ਕੇ ਅਸੀਂ ਵੀ ਇਹਨੂੰ ਇੱਥੇ ਛੱਡਦੇ ਹਾਂ, ਲੋਕਲ ਜੀ ਬਾਜੀ ਆ, ਛੋਟਾ ਜਿਹਾ ਪਿੰਡ ਆ, ਜਿਹੜੀ ਉਹਦੇ ਬਾਹਲੀ ਜੱਗੀ ਉਹ ਅਸੀਂ ਇੱਥੇ ਛੱਡੀ ਰੂਮੀ, ਉਹ ਬਾਰਾਂ ਤੇਰਾਂ ਮਿੰਟ ਪਹਿਲਾਂ ਹਰ ਗਈ ਸਾਡੀ ਕਬੂਤਰੀ।
ਹਾਂ ਹਾਂ
ਇੱਕ ਕਲੇਰਾਂ ਛੱਡਿਆ, ਉਹ ਵੀ ਮਾੜਾ ਛੱਡਿਆ, ਉਹ ਵੀ ਜਿੱਤ ਗਿਆ।
ਰਾਜਗੜ੍ਹ ਦਿਨ ਬਈ ਤਿੰਨ ਉਦੋਂ ਤਿੰਨ ਪਿੰਡ ਬਾਜੀ ਛੱਡੇ ਸੀਗੇ, ਇੱਕ
ਤਿੰਨ ਕਬੂਤਰ ਛੱਡੇ,
ਅੱਛਾ ਹਾਂ,
ਰਾਜਗੜ੍ਹ, ਇੱਕ ਰੁੰਮੀ, ਇੱਕ ਕਲੇਰਾ।
ਇਹ ਦੋ ਹਜ਼ਾਰ ਪੱਚੀ ਦੀਆਂ ਹੀ ਗੱਲਾਂ।
ਇਹ ਪੱਚੀ ਦੀਆਂ ਗੱਲਾਂ।
ਹਾਂ ਪੱਚੀ ਦੀਆਂ। ਹਾਂਜੀ,
ਅੱਛਾ
ਰੁੰਮੀ ਤਕੜੀ ਛੱਡੀ ਸੀ ਕਬੂਤਰੀ, ਇਹ ਦੋਨੇ ਪਿੰਡਾਂ 'ਚ ਮਾੜੀ ਛੱਡੀ ਸੀ।
ਹੂੰ
ਰੁੰਮੀ ਵਾਲੀ ਬਾਈ ਤਕੜੀ ਸੀਗੀ, ਉਹ ਪੰਜ ਮਿੰਟ ਪਹਿਲਾਂ ਹਾਰ ਗਈ, ਉਹ
ਹੂੰ
ਨਹੀਂ ਤੇਰਾਂ ਮਿੰਟ ਪਹਿਲਾਂ,
ਹੂੰ
ਤੇਰਾਂ ਮਿੰਟ ਤੇਰਾਂ ਮਿੰਟ ਪਹਿਲਾਂ ਉਹ ਹਾਰ ਗਈ।
ਤੇਰਾਂ ਮਿੰਟ
ਹੂੰ
ਇਹ ਇੱਕ ਤਾਂ ਉੱਤੇ ਹੀ ਰਹਿ ਗਿਆ ਰਾਤ ਨੂੰ,
ਤੇਰਾਂ ਮਿੰਟ ਕਿਹਦੇ ਨਾਲ ਪੇਚਾ ਫਸਿਆ ਉਦੋਂ?
ਨਹੀਂ ਪੇਚਾ ਨਹੀਂ, ਸੱਤ ਦਾ ਟਾਈਮ ਹੋਣਾ ਸੀਗਾ ਜੀ,
ਸੱਤ ਤੋਂ ਤੇਰਾਂ ਮਿੰਟ ਪਹਿਲਾਂ ਹਾਰ ਗਈ।
ਨਹੀਂ ਨਹੀਂ, ਉਦੋਂ ਫਿਰ ਕਿੰਨੇ ਰਹਿੰਦੇ ਸੀਗੇ?
ਉਦੋਂ ਬਾਈ ਪੰਜ ਪੰਜਵੇਂ ਬੈਠੇ, ਚਾਰ ਚਾਰਾਂ ਨੇ ਵੱਢ ਲਈ
ਚਾਰਾਂ ਨੇ ਬਾਜੀ ਵੰਡ ਲਈ।
ਤੁਹਾਨੂੰ ਤੁਹਾਡੇ ਨਾਲ ਨਹੀਂ ਜਾਣੀ
ਆਪਣਾ।
ਜਦੋਂ ਮਾੜਾ ਹੋਵੇ ਨਾ ਅਸੀਂ ਕਹੀਏ, ਅਗਲੇ ਦੀ ਬਾਜੀ ਕਾਹਤੋਂ ਖਰਾਬ ਕਰਨੀ ਹੈ ਜਦੋਂ ਸਾਡਾ
ਤੇਰਾਂ। ਹਾਂ
ਵੰਡ ਨਾ ਬਈ ਕੋਈ ਨਹੀਂ ਬਣਾ, ਚੰਗੇ ਨਹੀਂ ਬਣਦੇ ਨੇ।
ਚੰਗੂ ਅਸੀਂ ਨਹੀਂ
ਉਦੋਂ ਚਲੋ ਚਾ- ਚਾਰਾਂ ਨੇ ਜਦੀ ਆਪਣਾ ਬੈਠੇ ਜਦੀ ਬਾਜੀ ਵੰਡ ਲਈ।
ਹਾਂ
ਕਈ ਵਾਰ ਬਾਈ ਕਿਸੇ ਨਾਲ ਨਹੀਂ ਬਣਦੀ ਕਰਦੀ ਹੁੰਦੀ ਗਾ, ਆਪਾਂ ਤਾਂ ਪਰੇ, ਆਪਾਂ ਤਾਂ ਕਿਸੇ ਨੂੰ ਕਹਿੰਦੇ ਨਹੀਂ ਹੈਗੇ।
ਹਾਂ
ਜੇ ਕਿਸੇ ਨੇ ਕਹਿਤਾ ਵੀ ਹਾਂ ਸਾਂਝੀ ਹੈ ਤਾਂ ਕਹਿ ਦੇ, ਕੋਈ ਗੱਲ ਨਹੀਂ। ਆਪਾਂ ਐ ਨਹੀਂ ਹੈਗਾ ਵੀ ਪਹਿਲਾਂ ਕਿਸੇ ਨੂੰ ਮਿੰਨਤਾਂ ਕਰਨ ਲੱਗੇ ਵੀ ਬਾਈ ਸਾਡੇ ਨਾਲ ਵੰਡ ਵੰਡ ਵੰਡ। ਇਹ ਆਪਣਾ ਨਹੀਂ ਕਦੇ ਵੀ ਕਿਸੇ ਨਾਲ ਐ ਕਰਿਆ।
ਉਹਦੇ ਨਾਲ।
ਹਾਂਜੀ ਹਾਂ,
ਕਿਸੇ ਨਾਲ ਵੀ ਨਹੀਂ ਕਰਦੇ।
ਅੱਛਾ, ਤੇਰਾਂ ਮਿੰਟ ਪਹਿਲਾਂ ਬਹਿ ਗਈ।
ਤੇਰਾਂ
ਬਹਿ ਗਈ। ਹਾਂਜੀ,
ਕੀ ਨਾਮ ਸੀ ਉੱਥੇ?
ਮਿੰਟ ਪਹਿਲਾਂ।
ਉੱਥੇ ਮੋਟਰਸਾਈਕਲ ਸੀਗਾ ਜੀ।
ਮੋਟਰਸਾਈਕਲ ਉੱਥੇ ਸੀਗਾ
ਹਾਂਜੀ,
ਚਤਰਾ ਇੱਥੇ ਹੀ ਸੋਈ ਵਾਲਾ ਮੁੰਡਾ,
ਚਤਰਾ।
ਚਤਰਾ। ਹਾਂਜੀ
ਚਤਰਾ, ਹਾਂ ਮੁੰਡਾ ਉਹ ਜਿੱਤੇ ਜੀ।
ਫਿਰ ਚਤਰਾਈ ਕਰ ਗਿਆ ਫਿਰ ਚਤਰਾ ਆਹੀ ਪੱਬੀਆਂ ਸੋਹੀਆਂ ਵਾਲਾ।
ਹਾਂਜੀ ਹਾਂਜੀ
ਹਾਂਜੀ ਹਾਂ, ਸੋਈ ਵਾਲਾ ਨਹੀਂ ਚਤਰਾ, ਉਹਦਾ ਤੇਰਾ ਭਰਾ ਆਪਣਾ ਜੀ।
ਹਾਂ ਨਹੀਂ ਫਿਰ ਕਬੂਤਰ ਤਾਂ ਚਤਰਾਈਆਂ ਕਰ ਗਿਆ ਨਾ
ਹਾਂ ਚਤਰਾ ਕਬੂਤਰ ਚਤਰਾ ਵਧੀਆ ਉੱਡਿਆ ਕਬੂਤਰ ਜੀ ਉਹ।
ਹਾਂ।
ਵੀ ਜਦੋਂ ਮਾਰੇ ਸੋਨੇ ਵਾਲੇ ਬੈਠੇ ਤੁਹਾਡੇ ਵਾਲੇ, ਫਿਰ ਥਾਪੇ ਮਾਰੇ ਉਹਨੇ ਵੀ ਆਹ ਫਿਰਦਾ ਚਤਰਾਈਆਂ ਕਰਦਾ ਚਤਰਾ।
ਨਹੀਂ, ਮੈਂ ਦੱਸਦਾ ਪਤਾ ਕੀ ਚੱਕਰ ਆਈ, ਇਹ ਤਾਂ ਵੈਸੇ ਹੀ ਇੱਕ ਰੂਲ ਹੀ ਚਾਹੀਦਾ ਵੀ ਅੱਜ ਤੁਹਾਡਾ ਵਿੱਕੀ ਬਾਈ ਚੰਗਾ ਕਬੂਤਰ ਨਾ ਮੇਰਾ ਮਾੜਾ, ਤਾਂ ਮੈਨੂੰ ਉਹਦੀਆਂ ਲੱਤਾਂ ਨਹੀਂ ਉਹਨੂੰ ਕਹੇ ਵੀ ਜਿੱਤ ਲੱਜ ਬਾਜੀ।
ਹਾਂ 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 ਹਾਂ
ਇਹ ਮੌਕਾ ਕਦੇ ਕਦੇ ਮਿਲਦਾ, ਹਰ ਰੋਜ਼ ਤੁਹਾਡਾ ਇਕੱਲਾ ਨਹੀਂ ਜਿੱਤਣਾ ਕਬੂਤਰ।
ਇਹ ਵੀ ਬਾਈ ਗੱਲ ਪੱਕੀ ਆ
ਹਾਂ ਹਾਂ,
ਪੁਆਇੰਟ ਵਾਲੀ ਹੈ।
ਬਈ ਸਾਲ ਚ ਜੇ ਜੇਠ ਹਾੜ ਮੰਨ ਲਓ ਉਹ ਕਿਸੇ ਦਾ ਨਹੀਂ ਦਾ ਲੱਗਦਾ।
ਆਪਾਂ ਜੀ ਤੀਹ ਬਾਜ਼ੀਆਂ ਛੱਡਦੇ ਹਾਂ, ਗਿਣਤੀ ਦੀਆਂ ਪੰਜ ਬਾਜ਼ੀਆਂ ਇਕੱਲੇ ਜਿੱਤ, ਸਾਰੀਆਂ ਨਹੀਂ ਜਿੱਤੀਆਂ।
ਦਾ ਲੱਗਦਾ। ਹਾਂ ਹਾਂ
ਜੇ ਆਪਾਂ ਤੀਹ ਬਾਜ਼ੀਆਂ ਛੱਡਦੇ ਜੀ ਟਾਰਗੇਟ ਵੀ ਉਹ ਚੋਂ ਪੰਜ ਚਾਰ ਹੀ ਹੁੰਦੀਆਂ ਜਿਹੜੀਆਂ ਆਪਾਂ ਇਕੱਲੇ ਦੇ ਕੇ ਜਿੱਤੇ।
ਹੂੰ ਅੱਛਾ, ਆ ਉਦਣੇ ਮੇਰੇ ਵਰਗਾ ਪੈਰ ਖਿੱਚੀ ਜਾਵੇ ਬਾਈ ਜੀ,
ਹਾਂ ਜੀ।
ਕਬੂਤਰ ਪੈ ਕੇ ਉਹ ਕੀ
ਹੁਣ ਉਹ ਬਹਿ ਗਿਆ ਦਸਾਂ ਥੱਲੇ, ਉਹਨੂੰ ਵੀ ਹਿੱਸਾ ਬਰੋਬਰ ਦੇਣਾ, ਤੇ ਉਹ ਜਿਹੜਾ ਜਿੱਤਿਆ ਉਹਦਾ ਕੀ ਮੁੱਲ ਪਿਆ ਫਿਰ ਕਬੂਤਰ ਦਾ ਮੁੱਲ?
ਉਹਦਾ ਕੀ ਮੁੱਲ ਪਿਆ?
ਉਹੀ ਤਾਂ ਗੱਲ ਆ ਜੀ। ਫਿਰ ਤਾਂ ਕਹਿੰਦੇ ਵੀ ਕੋਈ ਵੀ ਹੋਵੇ ਬਾਜੀ, ਅਗਲੇ ਚਾਰ ਪੈਸੇ ਆਉਂਦੇ ਯਾਰ, ਖਰਚੇ ਬਹੁਤ ਨੇ ਵਿੱਕੀ ਬਾਈ। ਐਵੇਂ ਹੀ ਲੱਗਦਾ ਇੱਥੇ ਸਾਡਾ ਮਤਲਬ ਬਾਜੀਆਂ ਮੌਕੇ ਸੱਤਰ ਪਝੱਤਰ ਹਜ਼ਾਰ ਮਹੀਨੇ ਦਾ ਖਰਚਾ ਵਾ। ਚਲੋ ਡਿਟੇਲ ਨਹੀਂ ਅਸੀਂ ਦੇਣੀ, ਇੱਥੇ ਦਾ ਇੰਨਾ ਖਰਚਾ ਵਾ ਮਹੀਨੇ ਦਾ
ਰੋਟੀ ਪਾਣੀ ਦਾ, ਬਦਾਮਗਿਰੀ ਦਾ,
ਸਾਰਾ ਕੁਝ ਹੀ। ਹਾਂ, ਨਹੀਂ ਉਹ ਬਦਾਮਾਂ ਬਦੂਮਾਂ ਦਾ ਛੱਡ ਕੇ ਵੈਸੇ ਹੀ।
ਬਦਾਮਾਂ ਤੋਂ ਬਿਨਾਂ ਬਈ ਜੋ ਖਰਚਾ ਆ ਜਾਂਦਾ
ਐ ਤਾਂ ਫਿਰ ਪੰਜ ਵਜੇ ਤੋਂ ਸੱਤ ਵਜੇ ਤੱਕ ਦਾ ਹੀ ਤੁਹਾਡਾ ਖਰਚਾ ਅੱਧਾ ਹੋ ਜਾਂਦਾ ਹੋਊਗਾ ਵੀ ਜੇ ਸੱਤਰ ਹਜ਼ਾਰ ਤਾਂ ਪੈਂਤੀ ਹਜ਼ਾਰ ਤਾਂ ਉਹੀ ਹੋ ਜਾਂਦਾ ਉਹ।
ਹਾਂ, ਉਹ ਉਹ
ਇੱਥੇ। ਉਹ ਵੀ ਬਾਈ ਮੇਲਾ
ਉਹ ਛੱਡੋ,
ਹਾਂ ਹਾਂ
ਲੱਗਿਆ ਤੁਹਾਡੇ ਆਉਣ ਤੋਂ ਪਹਿਲਾਂ ਤੀਹ ਤੋਂ ਪੈਂਤੀ ਬੰਦੇ ਇੱਥੋਂ ਉੱਠ ਕੇ ਗਏ ਨੇ।
ਬਿਲਕੁਲ
ਹਫ਼ਤੇ ਦੋ ਦਿਨ ਇੱਥੇ ਪੱਬੀਆਂ ਮੇਲਾ ਲੱਗਣੇ ਲੱਗਣਾ ਜੀ।
ਹੂੰ
ਇਹੀ ਸਾਡੇ ਖੂ- ਰੂਹ ਦੀ ਖੁਰਾਕ ਆ, ਸਾਨੂੰ ਸਵਾਦ ਆ ਜਾਂਦਾ ਐਂ ਬਾਈ। ਇਹੀ ਸ਼ੌਂਕ ਹੈ, ਇਹੀ ਵਿਰਾਸਤੀ ਖੇਡਾਂ ਨੇ ਆਪਣੀਆਂ।
ਇਹੀ ਆ।
ਸਹੀ ਗੱਲ ਹੈ। ਵੀਰ ਹੋਣੀ ਕੈਮਰੇ ਲੱਗੇ ਹੋਏ ਆ ਬਾਹਰ ਬੈਠੇ।
ਹਾਂ, ਬਾਹਰ ਬੈਠੇ ਦੇਖੀ
ਹਾਂ, ਉਹ ਦੇਖੀ ਜਾਂਦੇ ਨੇ।
ਹੈਂ
ਹਾਂ, ਸਾਡਾ ਬੰਦਾ ਉਹ ਇੰਨੀ ਨਿਗਾਹ ਰੱਖਦਾ, ਜੇ ਇੱਥੋਂ ਕੋਈ ਬੰਦਾ ਆ ਕੇ ਮੁੜ ਗਿਆ ਨਾ,
ਜਾਂਦੇ ਆ।
ਹਾਂ,
ਇਹਨਾਂ ਨੂੰ ਜਦੀ ਫੋਨ ਆ ਜਾਂਦਾ ਵੀ ਬੰਦਾ ਚਾਹ ਪਾਣੀ ਪੀ ਕੇ ਨਹੀਂ ਗਿਆ।
ਕਿਆ ਬਾਤ। ਬਾਈ ਦੇ ਨਾਂ ਤੇ ਯਾਰ ਇੱਕ ਵਾਰੀ ਤਾੜੀਆਂ ਜ਼ਰੂਰ ਬਣਦੀ ਆ।
ਹਾਂ, ਐਡਾ ਉਹਦਾ ਹੋਆ ਦੇਖ ਲਓ। ਹਾਂ, ਜਗਰੂਪ ਸਿੰਘ ਮਾਨ ਮਾਨ
ਬਾਈ ਦਾ ਨਾਂ ਹੈਗਾ ਵਾ ਜਗਰੂਪ ਸਿੰਘ ਮਾਨ, ਪੱਬੀਆਂ, ਪਿੰਡ ਗੁੜੇ।
ਗੁੱਡ ਗੁੜੇ।
ਗੁੜੇ ਰਹਿੰਦੇ ਉਰੇ ਸੀ ਪਹਿਲਾਂ ਉਹ, ਉਹਦੇ ਮਤਲਬ ਡੈਡੀ ਦੇ ਨਾਨਕੇ ਸੀ ਇਸ ਘਰੇ, ਆਹ ਘਰੇ।
ਅੱਛਾ ਅੱਛਾ,
ਇਹ ਘਰ ਪੁਰਾਣਾ ਸੀ, ਫਿਰ ਇਹ ਢਾਹ ਕੇ ਇੱਥੇ ਆ ਕਬੂਤਰਾਂ ਲਈ ਬਣਿਆ ਹੋਇਆ। ਇੱਥੇ ਕੋਈ ਮਤਲਬ ਕੋਈ ਹੋਰ ਉਹਨਾਂ ਦਾ ਆਉਂਦਾ ਨਹੀਂ ਘਰ ਦਾ, ਉਹ ਜਦੋਂ ਆਉਂਦਾ ਦੋ ਮਹੀਨੇ ਉਹੀ ਇੱਥੇ ਰਹਿੰਦਾ।
ਹਾਂ
ਉਹ ਤਾਂ ਸਾਰੇ ਆ ਜਾਂਦੇ ਨੇ, ਮਤਲਬ ਇਕੱਲੇ ਕਬੂਤਰਾਂ ਲਈ ਹੋਈ ਆ।
ਹਾਂ,
ਇਹ
ਕਿਆ ਬਾਤ।
ਹਾਂ, ਇਹ ਪੱਕੇ ਇੱਥੇ ਰਹਿੰਦੇ ਨੇ ਮੁੰਡੇ ਤੋਂ।
ਦੋ ਮੁੰਡੇ ਉਰੇ ਰਹਿੰਦੇ ਜੀ ਆਪਣੇ ਉਹ, ਇਹ ਪੱਕੇ ਇਸੇ ਪਿੰਡ ਦੇ ਨੇ।
ਜਾਣੀ ਬਾਈ ਨੇ ਬੰਗਲਾ ਪਾਇਆ ਪਿਆ ਕਿ ਨਹੀਂ?
ਹਾਂਜੀ ਹਾਂ ਜੀ, ਬਿਲਕੁਲ ਜੀ ਬਿਲਕੁਲ।
ਕਬੂਤਰਬਾਜੀ ਵੀ, ਕਬੂਤਰ ਵੀ ਬਾਈ ਜੀ ਜਿਹੜੇ ਇਹ ਬੰਦੇ ਵੀ ਇੱਥੇ ਘਰੇ ਭਾਗਾਂ ਵਾਲੇ ਆਉਂਦੇ ਆ, ਕਬੂਤਰ ਵੀ ਬਾਈ ਜੀ ਭਾਗਾਂ ਵਾਲੇ ਆ, ਜਿਨ੍ਹਾਂ ਨੂੰ ਇਹੋ ਜਿਹੇ ਮਾਲਕ ਤਾਂ ਕਾਹਦਾ ਵੀ ਰੂਹ ਦੀ ਖੁਰਾਕ ਹੀ ਮਿਲੀ ਹੋਈ ਆ ਉਹਨਾਂ ਨੂੰ ਵੀ।
ਹਾਂ ਜੀ, ਭਾਗਾਂ ਵਾਲੇ ਬਿਲਕੁਲ ਜੀ। ਹਾਂ ਜੀ, ਰੂਹ ਦੀ ਖੁਰਾਕ, ਉਹਨੂੰ ਰੂਹ ਦੀ ਖੁਰਾਕ ਹੀ ਹੈ ਜੀ, ਪੈਸੇ ਤਾਂ ਉਹਦੇ ਕੋਲ ਕਮੀ ਨਹੀਂ ਕੋਈ।
ਵਾਕਿਆ ਹੀ ਗੱਲ ਆ, ਅੱਜ ਦੇ ਸਮੇਂ 'ਚ ਕਿੰਨੀ ਦੁਨੀਆ ਡਿਪਰੈਸ਼ਨ 'ਚ ਆ, ਉਹ ਫਿਰ ਅਮਰੀਸ਼ ਪੁਰੀ ਹੋਣੀ ਜਦੋਂ ਦਾਣਾ ਸੁੱਟਦੇ ਆ ਆ ਆ ਆ, ਉਹ ਫਿਰ ਡਿਪਰੈਸ਼ਨ ਦੂਰ ਹੁੰਦਾ
ਦੱਸੋ। ਹਾਂਜੀ ਹਾਂਜੀ। ਹਾਂ ਹਾਂ, ਬਿਲਕੁਲ ਬਿਲਕੁਲ ਜੀ,
ਬਿਲਕੁਲ ਜੀ ਬਾਈ।
ਕਿ ਨਹੀਂ?
ਬਿਲਕੁਲ।
ਜਦੋਂ ਤੁਸੀਂ ਆ ਕੇ ਕੋਈ ਕਬੂਤਰ ਇਧਰੋਂ ਉੱਧਰ, ਉਹ ਤੁਹਾਡਾ ਫਿਰ ਧਿਆਨ ਹੀ ਸੋਨੀ ਵੀਰ, ਕਿਉਂਕਿ ਤੁਸੀਂ ਤਾਂ ਕੋਕੀ ਬਾਈ ਹੋਰ ਵੀ ਆ ਜੋ ਵੀ ਬੰਦੇ ਆ, ਇਹ ਮੁਹੱਬਤ ਹੀ ਆ, ਚਾਹੇ ਘੋੜੇ ਆ, ਚਾਹੇ ਸ਼ਿਕਾਰੀ ਕੁੱਤੇ ਆ, ਚਾਹੇ ਬਲਦ
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਇਹ ਰੋਜ਼ ਚਾਲੀ ਪੰਤਾਲੀ ਕਿਲੋਮੀਟਰ ਆਉਂਦੇ ਆ ਰੋਜ਼, ਤੇ ਸ਼ੌਂਕ ਕਰਕੇ ਹੀ
ਆ। ਬਾਕੀ ਮੈਂ ਤਾਂ ਆਪ ਹੈਰਾਨ ਹੋ ਗਿਆ।
ਮੇਰਾ ਇੱਥੋਂ ਚਾਲੀ ਤੋਂ ਪੰਤਾਲੀ ਕਿਲੋਮੀਟਰ ਪਿੰਡ ਆ ਜੀ, ਮੈਂ ਰੋਜ਼ ਅਪ ਡਾਊਨ ਕਰਦਾ ਵਾਂ।
ਆਉਂਦੇ ਆ ਜੀ, ਕਿਹੜਾ ਜੀ ਕਰਦਾ ਅਗਲਾ ਪੰਤਾਲੀ ਕਿਲੋਮੀਟਰ ਆਉਂਦੇ ਆ ਰੋਜ਼ ਆਪਣੇ,
ਜਿੰਨੇ ਹੁਣ ਬੱਚੇ ਲਾਉਣੇ ਆ, ਰੋਜ਼ ਅਪ ਡਾਊਨ ਕਰਨਾ ਹੀ ਕਰਨਾ,
ਹਾਂ
ਹਾਂਜੀ, ਮੈਂ ਵੀ ਡੇਲੀ ਕੋਈ ਨਾ ਗਾ ਛੱਤੀ ਕਿਲੋਮੀਟਰ ਮੈਨੂੰ ਇਕੱਲਾ ਇੱਕ ਪਾਸਾ ਪੈਂਦਾ,
ਰੋਜ਼ ਅਪ ਡਾਊਨ ਕਰਨਾ। ਸਵੇਰੇ ਮੈਂ ਸੱਤ ਵਜੇ ਦੇ ਆ ਜਾਂਦਾ।
ਹਾਂ,
ਮੈਂ ਵੀ ਡੇਲੀ ਆਉਣਾ।
ਤੇ ਸ਼ੌਂਕ ਕਰਕੇ ਹੀ ਆਉਂਦਾ ਨਹੀਂ ਬੰਦਾ ਤਾਂ ਬਾਈ ਰਿਸ਼ਤੇਦਾਰੀ ਜਾਣ ਲੱਗਾ ਦਸ ਵਾਰੀ ਸੋਚਦਾ ਯਾਰ ਕੋਈ ਨਹੀਂ ਰਹਿਣ ਦੇ।
ਹਾਂ
ਨਹੀਂ ਉਹ ਤਾਂ ਘਰੇ ਵੀ ਸੋਚਦੇ ਊਂ ਤਾਂ ਨਹੀਂ ਕੋਈ।
ਨਹੀਂ ਨਹੀਂ, ਐਸਾ ਨਹੀਂ ਕੋਈ,
ਨਹੀਂ ਮੈਂ ਤਾਂ ਮੈਂ ਗੋਗੀ ਬਾਈ ਮੈਂ ਤਾਂ ਹਜੇ ਕੋਈ ਗੱਲ ਕਹੀ ਨਹੀਂ, ਹਾਸਾ ਤੁਸੀਂ ਪਹਿਲਾਂ ਹੀ ਹੈ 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 ਇੰਨੀ ਗੱਲ ਜਥੇਦਾਰ ਸਰਪੰਚਾ ਵੱਧ ਸਮਝਦਾ,
ਨਹੀਂ ਐਸਾ ਕੋਈ ਚੱਕਰ ਨਹੀਂ। ਆ ਨਹੀਂ ਸਮਝ ਗਏ ਜੇ ਤੁਸੀਂ ਬੋਲਣਾ।
ਹੈ
ਜਥੇਦਾਰ ਵੱਧ ਸਮਝਦੇ ਆ।
ਨਹੀਂ ਵੀ ਘਰੋਂ ਵੀ ਸਾਨੂੰ ਚੰਗੀਆਂ ਮਿਲ ਜਾਂਦੀਆਂ।
ਵਧੀਆ ਵਧੀਆ ਚੰਗੇ ਨੇ, ਯਕੀਨ ਕਰੋ ਜਾਣੀ ਕਿ ਉਹ ਵੀ ਮਤਲਬ ਅੱਜ ਤੱਕ ਤਾਂ ਗੱਲ ਕਰੀ ਨਹੀਂ, ਪਰ ਕਦੇ ਅੱਜ ਤੱਕ ਚਾਹੇ ਵੀਹ ਬੰਦੇ ਆ ਜਾਣ ਬਰਮਪੁਰ ਵੀ, ਕਦੇ ਮੈਂ ਹਾਕ ਮਾਰ ਕੇ ਚਾਹ ਨੂੰ ਨਹੀਂ ਕਿਹਾ, ਜੇ ਰੋਟੀ ਦਾ ਟਾਈਮ ਆ ਕਦੇ ਰੋਟੀ ਨੂੰ ਨਹੀਂ ਕਿਹਾ।
ਹੈ ਇਹ ਇੱਕ ਗੱਲ ਆ ਬਾਈ ਜੀ ਹੋਰ ਕੋਕੀ ਬਾਈ, ਕਬੂਤਰਬਾਜ਼ ਦੀ ਅੱਖ ਜਾਂ ਤਾਂ ਅਸਮਾਨ 'ਚ ਹੋਊਗੇ ਜਾਂ ਕਬੂਤਰਾਂ 'ਚ ਹੋਊ, ਉਹਦੀ ਅੱਖ ਕਦੇ ਰਸੋਈ ਵੱਲ ਨਹੀਂ ਜਾਊਗੀ ਕਿ ਨਹੀਂ?
ਹਾਂਜੀ। ਨਹੀਂ, ਮਤਲਬ ਹੀ ਨਹੀਂ।
ਬਿਲਕੁਲ
ਨਹੀਂ ਯਾਰ
ਇਹ ਕਬੂਤਰਬਾਜੀ ਜਿਵੇਂ ਕਹਿ ਦਈਏ ਜਤੀ ਸਤੀ ਲੰਗੋਟੇ ਦੇ ਪੱਕੇ ਹੁੰਦੇ ਆ, ਕੋਈ ਜਿਵੇਂ ਕਹਿ ਦਈਏ ਮਾੜੀ ਮਛਲੀ ਆ ਗਈ ਕੋਈ ਉਹ ਉਹ ਕਾ, ਪਰ ਐਂ ਬਸ ਅਸਮਾਨ 'ਚ ਹੀ ਨਿਗਾਹ ਹੋਊਗੀ ਤੇ ਖੁੱਡੇ ਕੰਨੀ ਜਾਂ ਆਪਦੇ ਜਾਨਵਰਾਂ ਕੰਨੀ, ਰਸੋਈ ਕੰਨੀ ਕਿਸੇ ਦੀ ਨਿਗਾਹ ਨਹੀਂ ਜਾਊਗੀ ਬਈ ਕੌਣ ਕੀ ਕਹਾਣੀ ਆ ਕਿ ਨਹੀਂ?
ਹਾਂਜੀ ਬਿਲਕੁਲ। ਉਹ ਹਾਂ ਹਾਂਜੀ ਬਿਲਕੁਲ। ਹਾਂ ਠੀਕ ਆ, ਨਾ ਨਾ ਮਤਲਬ ਹੀ ਨਹੀਂ ਜੀ।
ਇਹ
ਕਬੂਤਰਬਾਜ਼ ਬਾਈ ਕੋਈ ਵੀ ਆ, ਉਹਦੇ ਕੋਲ ਸਮਾਂ ਹੀ ਹੈ ਨਹੀਂਗਾ ਬਾਈ,
ਗੱਲ ਪੱਕੀ ਆ।
ਹਾਂ
ਉਹਦਾ ਇਹਦੇ ਵਿੱਚ ਹੀ ਸਾਰਾ ਕੁਝ ਵਸਦਾ।
ਹਾਂ
ਉਹਦੀਆਂ ਤਾਂ ਆਪਦੀਆਂ ਕਬੂਤਰੀਆਂ ਨਹੀਂ ਸੂਤ ਆਉਂਦੀਆਂ
ਹਾਂ, ਇਹ ਜੀ ਰੱਬ,
ਸਹੀ ਗੱਲ ਹੈ।
ਇਹ ਜਿਹਾ ਬੰਦਾ ਤਾਂ
ਇਹ ਜੀ ਰੱਬ ਵਸਦਾ ਬਾਈ, ਉਹਦਾ
ਹੈ
ਇਹ ਵੀ ਰੱਬ ਆਦਾ ਜਿਹੜਾ ਬੰਦਾ ਕਬੂਤਰ ਵਾਲਾ ਨਾ ਬਈ ਇਹਦੇ ਕੋਲ ਟਾਈਮ ਹੀ ਹੈ,
ਕਬੂਤਰਾਂ 'ਚ ਹੀ ਰੱਬ ਵਸਦਾ
ਨਹੀਂ, ਹੈ ਨਹੀਂ।
ਬਾਈ। ਜਿਹੜੇ ਬੰਦੇ ਨੇ ਸਵੇਰੇ ਉੱਠਦੀ ਸਾਰੀ ਕਬੂਤਰਬਾਜ਼ ਨੇ ਖੁੱਡੇ ਦੇ ਵਿੱਚ ਜਾ ਕੇ ਚਾਹ ਪੀਣੀ ਆ,
ਸਾਰੀ ਦਿਹਾੜੀ ਲੰਘ ਜਾਂਦੀ ਹੈ।
ਹਾਂ
ਠੀਕ ਨਹੀਂ ਗੱਲ, ਉਦੋਂ ਉੱਤੋਂ ਉੱਤੇ ਹੋਰ ਕੀ ਹੋ ਸਕਦਾ?
ਇਹ ਵੀ ਗੱਲ ਆ ਪੱਕੀ
ਹੂੰ
ਸਾਰਾ ਬਾਈ ਸ਼ੌਂਕ, ਬੜਾ ਸ਼ੌਂਕ ਆ ਬਾਈ ਜਿਹੜੇ ਕਬੂਤਰਬਾਜ਼ ਆ ਨਾ। ਲੋਕ ਕਹਿੰਦੇ ਵੀ ਆ ਕਬੂਤਰਬਾਜ਼ ਆਏ ਨੇ ਉਹ ਨੇ ਆਹ, ਬਾਕੀ ਗੱਲ ਤੁਹਾਨੂੰ ਇਕੱਠ ਨੇ ਤੁਸੀਂ ਦੇਖ ਹੀ ਲਿਆ।
ਬਈ। ਉਹ ਗੱਲ ਇੱਕ ਬਾਈ ਜੀ, ਮੈਨੂੰ ਪਰਸੋਂ ਚੌਥੇ ਓ ਐਸ ਡੀ ਸਾਹਿਬ ਬਲਤੇਜ ਸਿੰਘ ਜੀ ਪੰਨੂ ਸਾਹਿਬ ਆਏ ਸੀਗੇ,
ਬੰਨੂ, ਹਾਂਜੀ ਹਾਂਜੀ,
ਹਾਂਜੀ ਹਾਂਜੀ
ਉੱਥੇ ਕਬੂਤਰਬਾਜੀ ਦਾ ਇੱਕ ਮਾੜਾ ਜਿਹਾ ਜਿਹੜਾ ਡਿਸਪਿਊਟ ਹੋਇਆ ਹੋਇਆ ਵਾ ਫੌਜੀ ਤੇ
ਹਾਂਜੀ ਹਾਂਜੀ
ਫੌਜੀ ਨਾਗਰੇ ਵਾਲਾ, ਹਾਂਜੀ ਹਾਂਜੀ
ਨਾਗਰੇ ਵਾਲੇ ਤੇ, ਉਹ ਮੈਂ ਔਨ ਸਟੇਜ ਤੇ ਹੀ ਹਜੇ ਚਾਰ ਕੁ ਦਿਨ ਹੀ ਹੋਇਆ ਕਿਹਾ ਵੀ ਇੱਕ ਜੀ ਇਹਨਾਂ ਤੇ ਹੋਇਆ ਹੋਇਆ, ਉਹ ਕਹਿੰਦੇ ਵੀ ਉਹ ਵੀ ਕਰ ਦਾਂਗੇ।
ਠੀਕ ਹੈ ਜੀ,
ਠੀਕ ਹੈ
ਕਰ ਦਾਂਗੇ।
ਪਰ ਇੱਕ ਗੱਲ ਹੈ ਕੋਖੀ ਬਾਈ, ਜਿਹੜਾ ਬਾਈ ਜੀ ਉਦਣੇ ਉੱਥੇ ਹਸਨਪੁਰ ਭਨੋੜਾ ਇਕੱਠ ਸੀਗਾ, ਮੈਂ ਕਈ ਵਾਰੀ ਵੱਖ-ਵੱਖ ਸਟੇਜਾਂ ਤੇ ਚਾਹੇ ਘੋੜਿਆਂ ਦੇ ਮੁੱਖ ਮੰਤਰੀ ਸਾਹਿਬ ਦੀ ਸਟੇਜ ਤੇ ਵੀ, ਵੀ ਉਹ ਪ੍ਰਮਾਤਮਾ ਨੇ ਖੁਦ ਆਪ ਹੀ ਆ ਕੇ ਸਾਰਾ ਉਧਾਰੇ, ਕੋਈ ਪੁਲਿਸ ਦਾ ਸੋਨੀ ਬਾਈ ਦੱਸੋ ਪੂਰਾ
ਹਾਂਜੀ।
ਨਹੀਂ ਹੈ ਹੀ ਨਹੀਂ ਸੀ, ਕੁਛ ਵੀ ਨਹੀਂ ਸੀ, ਦੇਖ ਲਓ।
ਨਹੀਂ ਨਹੀਂ ਕੋਈ ਨਹੀਂ ਸੀ,
ਕੋਈ
ਹਾਂ,
ਕੋਈ ਪੁਲਿਸ ਦਾ ਅਧਿਕਾਰੀ ਨਹੀਂ, ਕੋਈ ਪਾਰਕਿੰਗ ਵਾਲਾ ਨਹੀਂ,
ਬਿਲਕੁਲ ਜੀ।
ਨਾ ਜਮਾ ਹੀ ਨਹੀਂ
ਕੋਈ ਕੁਛ ਲੰਗਰ ਪਾਣੀ। ਕਿੱਥੋਂ ਪ੍ਰਮਾਤਮਾ ਨੇ ਲੱਖਾਂ ਬੰਦਿਆਂ ਨੂੰ, ਜਾਣੀ ਸਰਕਾਰ ਕੀ ਪੂਰੀ ਦੁਨੀਆ 'ਚ ਇਹੋ ਜਿਹਾ ਕੁਛ ਹੋ ਗਿਆ ਸੀਗਾ ਵੀ ਇਹ ਹੋ ਕੀ ਗਿਆ।
ਹੈ। ਹਾਂ ਬਿਲਕੁਲ ਬਿਲਕੁਲ। ਹਾਂ
ਬਈ ਕਦੇ ਨਹੀਂ ਆਇਆ ਹੋਣਾ ਵੀ ਡੇਢ ਤੋਂ ਦੋ ਕਿਲੋਮੀਟਰ ਮੰਤਰੀ ਸਾਹਿਬ ਤੁਰ ਕੇ ਆਏ ਨੇ ਸਟੇਜ ਤੇ।
ਬਾਈ ਜੀ ਕਦੇ ਕੀ ਇਹ ਕੀ ਆ ਵੀ ਕੋਈ ਇੱਕ ਵੀ ਬੰਦਾ ਅਧਿਕਾਰੀ ਨਾ ਹੋਵੇ, ਸੰਗਤ ਸਾਰੀ ਬੈਠੀ ਰਹੀ ਹੋਵੇ, ਲੰਗਰ ਪਾਣੀ।
ਹਾਂਜੀ ਹਾਂਜੀ
ਮੈਂ ਇੱਕ ਵਾਰੀ ਉਦਣੇ ਦੇਖਿਆ ਸੋਨੀ ਵੀ ਤੁਸੀਂ ਵੀ ਤੁਸੀਂ ਵੀ ਕਿਉਂਕਿ ਬੜੀ ਜ਼ਿੰਮੇਵਾਰੀ ਕੋਕੀ ਬਾਈ, ਸਾਰੇ ਆਪਣੇ ਜਿਹੜੇ ਪ੍ਰਬੰਧਕ ਸੀ, ਚੀਨਾ ਬਾਈ ਹੈ ਨਾ, ਆਪਣੇ ਜੋਤ, ਆਪਣੇ ਗੁਲਜ਼ਾਰ, ਜਿੰਨੇ ਵੀ ਆਪਣੇ ਸ਼ਿਕਾਰੀ ਕੁੱਤਿਆਂ ਵਾਲੇ, ਬਲਦਾਂ ਵਾਲੇ, ਘੋੜਿਆਂ ਵਾਲੇ, ਸਾਰਿਆਂ ਨੇ ਜਿਹੜੇ ਬੱਸਾਂ 'ਚ ਬਾਈ ਜੀ ਜਾਂਦੇ ਸੀ ਉਹ ਵੀ ਐ ਪਰੇਸ਼ਾਨ ਨਹੀਂ ਸੀ, ਦੁੱਧ ਨਾਲ, ਕੇਲਿਆਂ ਨਾਲ,
ਹਾਂ ਹੂੰ ਹੂੰ ਹਾਂਜੀ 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 ਹੂੰ ਕਿ ਹਾਂ
ਜੀ ਹਾਂ।
ਬੱਚੇ ਰੋਡ ਵੀ ਰੁਕੇ ਰਹੇ ਬੱਸ
ਬਿਲਕੁਲ।
ਵਾਪਸ ਬਾਈ ਸਾਰਾ ਕੁਝ ਮੁੜ ਕੇ ਗਿਆ ਬਾਈ।
ਹਾਂ ਜੀ ਹਾਂਜੀ
ਵਿੱਕੀ ਬਾਈ ਪਹਿਲੀ ਵਾਰ ਹੋਇਆ ਹੋਣਾ, ਤੁਸੀਂ ਵੀ ਦੇਖਿਆ ਹੋਣਾ
ਆ ਮੇਰੇ ਰੋਂਗਟੇ ਖੜੇ ਹੋਣ ਲੱਗ ਗਏ।
ਹਾਂ
ਖੇਡਾਂ 'ਚ ਕਿਲਾਰਿਆ ਪੁਰਾਣੀ ਖੇਡਾਂ ਜਾਂ ਹੋਰ ਕਿਤੇ ਵੀ ਖੇਡਾਂ ਹੁੰਦੀਆਂ, ਕੋਈ ਸਾਈਕਲ ਕੋਈ ਮੋਟਰਸਾਈਕਲ ਚੋਰੀ ਹੁੰਦਾ ਹੋ ਜਾਂਦੇ ਨੇ,
ਬਟੂਆ।
ਬਾਈ
ਇੱਕ ਵੀ ਕੋਈ ਚੀਜ਼ ਚੋਰੀ ਨਹੀਂ ਹੋਈ ਉੱਥੋਂ,
ਕੋਈ ਚੀਜ਼ ਕੋਈ ਨੁਕਸਾਨ ਵੀ ਨਹੀਂ ਮਾੜਾ
ਬਾਈ ਜੀ ਓ ਐਮ ਨਹੀਂ ਕਿਹਾ ਕਿਸੇ ਨੇ,
ਕੋਈ ਇੱਕ ਵੀ ਨੁਕਸਾਨ ਨਹੀਂ ਹੋਇਆ।
ਹਾਂ ਦੇਖ ਲਓ,
ਕੋਈ ਇੱਕ ਵੀ ਅਧਿਕਾਰੀ ਪ੍ਰਸ਼ਾਸਨ ਦਾ ਨਹੀਂ ਸੀ,
ਨਹੀਂ ਕੋਈ
ਨਾ ਕੋਈ ਨਹੀਂ ਸੀ।
ਕੋਈ ਪਾਰਕ।
ਕੋਈ
ਇੱਕ ਬਾਈ ਜੀ
ਕੋਈ ਫਰਕ
ਹੁੱਲੜਬਾਜ਼ੀ
ਉਹ ਸਾਰਿਆਂ ਦੇ ਨਾਂ ਤੇ ਜਿਹੜੇ ਆਏ ਆ ਉਹਨਾਂ ਦੇ ਨਾਂ ਤੇ ਵੀ
ਹਾਂ
ਇਸ ਇਸ ਗੱਲ ਦਾ ਤਾਂ ਬਾਈ ਧੰਨਵਾਦ ਕਰਦੇ ਸਾਰੇ ਸਾਰੇ ਆਪਣੇ ਸ਼ਿਕਾਰੀ ਭਰਾਵਾਂ ਦਾ, ਜਿੰਨੇ ਵੀ ਵਿਰਾਸਤੀ ਖੇਡਾਂ ਨੂੰ ਪਿਆਰ ਕਰਦੇ ਨਾ, ਸਾਰਿਆਂ ਦਾ ਧੰਨਵਾਦ ਕਰਦੇ।
ਹਾਂ
ਬਾਈ ਜੀ ਉਹ ਉਹਨੇ ਹੀ ਸਾਰਾ ਮਾਹੌਲ ਬਣਾਤਾ।
ਇੱਕ ਉਹ ਇੱਕ ਹਾਂ ਇੱਕ ਇੱਕ
ਬਿਲਕੁਲ ਜੀ ਬਿਲਕੁਲ।
ਚਾਹੇ ਉਹ ਕਬੂਤਰ ਅਸਮਾਨ ਚੁੱਟਣ ਲੱਗ ਗਏ, ਸ਼ਿਕਾਰੀ ਕੁੱਤਿਆਂ ਦੀਆਂ ਡੋਰਾਂ ਨਿਕਲਣਗੀਆਂ ਹੁਣ, ਬੈਲ ਗੱਡੀਆਂ ਦੇ ਲਲਕਾਰੇ ਪੈਂਦੇ ਆ ਹੈਨਾ, ਕਬੂਤਰਾਂ ਦੇ ਅਸਮਾਨ ਚ ਉਡਾਰੀਆਂ।
ਹਾਂਜੀ ਹਾਂਜੀ ਹਾਂ।
ਹਾਂਜੀ
ਵੱਡੀ ਗੱਲ ਤਾਂ ਜਗਰੂਪ ਬਾਈ ਹਸਨਪੁਰ ਦਾ ਬਹੁਤ ਧੰਨਵਾਦ ਆ, ਜਿਹਨੇ
ਹਾਂਜੀ ਹਾਂ
ਹਾਂ ਬਾਈ ਉਹਨਾਂ ਦਾ
ਮੂਹਰੇ ਲੱਗ ਕੇ ਇਹ ਕੰਮ ਕਰਾਇਆ।
ਬਿਲਕੁਲ ਬਿਲਕੁਲ ਹਾਂਜੀ ਹਾਂ।
ਮੇਨ ਸਿਹਰਾ ਉਹਨੂੰ ਹੀ ਜਾਂਦਾ ਉਹ ਬੰਦੇ ਨੂੰ, ਇਹ ਗੱਲ ਠੀਕ ਆ। ਪਰ ਉਹ ਜਿੱਡਾ ਉਹਨੇ ਸਾਨੂੰ ਨਾ ਉਹਨਾਂ ਨੂੰ ਸੀਗਾ ਵੀ ਐਡਾ ਇਕੱਠ ਹੋ ਜੂ, ਪਰ ਉਹ ਬੰਦੇ ਨੇ ਸਮਝ ਲਓ ਵੀ ਇੱਕ ਕਬੂਤਰਬਾਜ਼ ਤੋਂ ਪੀੜ੍ਹੀਆਂ ਨੂੰ ਯਾਦ ਰੱਖਣਾ ਚਾਹੀਦਾ ਵੀ ਉਹ ਬੰਦੇ ਨੇ ਸਾਡਾ ਇਕੱਠ ਕਰਤਾ। ਇਕੱਠ ਤਾਂ ਕਰ ਲੈਂਦੇ, ਪਰ ਕੋਈ ਮੂਹਰੇ ਲੱਗਣ ਵਾਲਾ ਹੈ ਨਹੀਂ ਸੀਗਾ।
ਇਕੱਠ ਬਾਈ ਸਾਨੂੰ ਪਹਿਲਾਂ ਹੀ ਪਤਾ ਸੀ, ਮੇਰੀ ਚੀਨੇ ਨਾਲ ਗੱਲ ਹੋਈ ਸੀ ਇੱਕ ਵਾਰ, ਅਸੀਂ ਬੈਠੇ ਸੀਗੇ ਇਕੱਠ ਹੋਣ ਤੋਂ ਪਹਿਲਾਂ, ਮੈਂ ਵੀ ਚੀਨੇ ਜੀ ਆਹ ਜਿਹੜਾ ਰੌਲਾ ਪਾਉਣਾ ਪੈਂਦਾ ਵਾ ਵੀ ਜੇ ਆਪਾਂ ਇਕੱਠ ਕਰਦੀ ਵੀ ਲੱਖ ਬੰਦੇ ਦਾ ਇਕੱਠ ਹੋਊਗਾ।
ਹਾਂ ਹਾਂ
ਚੀਨਾ ਮੈਨੂੰ ਕਹਿੰਦਾ ਯਾਰ ਨਹੀਂ ਹੋਣਾ ਹੈਗਾ। ਮੈਂ ਕਿਹਾ ਵੀ ਚੀਨੇ ਮੈਨੂੰ ਪਤਾ ਵੀ ਸਾਨੂੰ ਜੇ ਹਿਸਾਬ ਨਾਲ ਲੋਕਾਂ ਦੇ ਫੋਨ ਆਉਂਦੇ ਆ, ਜਜ਼ਬਾਤ ਲੋਕਾਂ ਦੇ ਬਾਹਲੇ, ਕਬੂਤਰਬਾਜ਼ੀ ਨੂੰ ਬਹੁਤ ਲੋਕ ਦਿਲੋਂ ਥੱਲੇ ਤਬਕੇ ਤੋਂ ਉੱਤੇ ਤਬਕੇ ਵਾਲੇ ਪਿਆਰ ਕਰਦੇ ਬਈ ਬਹੁਤ ਜ਼ਿਆਦਾ। ਉਹੀ ਗੱਲ ਹੋਈ, ਚੀਨੇ ਮੈਨੂੰ ਕਹਿੰਦਾ ਯਾਰ ਗੱਲ ਤੇਰੀ ਪੱਕੀ ਸੀ, ਬਾਅਦ ਕਹਿ ਗਿਆ, ਕਹਿੰਦਾ ਯਾਰ ਗੱਲ ਤੇਰੀ ਪੱਕੀ ਸੀ ਵੀ ਆਹ ਹਾਲ ਕੀ ਹੋ ਗਿਆ।
ਬਾਰਾਂ ਹਜ਼ਾਰ ਸੱਤ ਸੌ ਉਨੱਤੀ, ਤੇਰਾਂ ਹਜ਼ਾਰ ਲਗਭਗ ਪਿੰਡ ਆ।
ਪਿੰਡ ਆ। ਹਾਂਜੀ,
ਹਰੇਕ ਪਿੰਡ 'ਚ ਕਿੰਨੇ ਕਬੂਤਰਬਾਜ਼
ਮੇਰੇ ਹਿਸਾਬ ਨਾਲ ਪੰਜਾਹ ਦੀ ਐਵਰੇਜ ਤਾਂ ਹੈਗੀ ਹੋਈ ਆ।
ਹੈਗੀ ਆ, ਵੱਡਾ ਛੋਟਾ ਪਿੰਡ ਆ।
ਜਿਵੇਂ ਹੁਣ ਕੋਈ ਪੁੱਛੋ ਆ, ਉੱਥੇ ਢਾਈ ਸੌ ਘਰਾਂ ਦਾ ਕਬੂਤਰ ਰੱਖਿਆ ਹੈ ਪੁੱਛੋ ਕਲਾਂ।
ਪੁੱਛੋ
ਹਾਂਜੀ, ਢਾਈ ਸੌ ਘਰਾਂ ਦੇ
ਹੁਣ ਨਿੱਕੇ ਦੇ ਪਿੰਡ ਅੱਸੀ ਹੈ।
ਮੇਰੇ ਪਿੰਡ ਸੱਤਰ ਅੱਸੀ ਘਰਾਂ ਦੇ ਕਬੂਤਰ ਰੱਖਿਆ ਜੀ।
ਜਾਣੀ ਫਿਰ ਤਾਂ ਪੰਜਾਬ 'ਚ ਸਭ ਤੋਂ ਵੱਧ ਪੁੱਛੋ ਪਿੰਡ 'ਚੋਂ
ਪੁੱਛੋ। ਹਾਂ ਪੁੱਛੋ, ਹਾਂ
ਬਿਲਕੁਲ
ਮਰਦਮਸ਼ੁਮਾਰੀ ਹੋਈ ਆ।
ਉਹ ਪਿੰਡ ਉਹਨਾਂ ਦੇ ਪਿੰਡ ਦੇ ਨੇ ਦੱਸਿਆ ਬੰਦੇ ਨੇ, ਢਾਈ ਸੌ ਘਰਾਂ ਦੇ ਕਬੂਤਰ ਆ।
ਹਾਂ ਅੱਛਾ,
ਹਾਂਜੀ, ਪਿੰਡ ਵੀ ਵੱਡਾ।
ਭੁੱਟੇ ਬਹੁਤ ਆ, ਭੁੱਟੇ ਬਹੁਤ ਆ ਜੀ, ਭੁੱਟੇ ਪਤਾ ਨੀ ਕਿੰਨਾ ਮੈਂ ਘੁੱਦੂ ਦੱਸਦਾ ਹੁੰਦਾ, ਭੁੱਟੇ ਹੀ ਬਹੁਤ ਨੇ ਜੀ।
ਹਾਂ ਨਹੀਂ ਹਾਂ
ਪੁੱਛੋ ਤੇ ਭੁੱਟੋ ਕਈ ਗਿਰਾ ਪਤਾ ਨਹੀਂ ਲੱਗਿਆ ਹੋਣਾ ਵੀ।
ਨਹੀਂ ਨਹੀਂ ਭੁੱਟੇ ਬਹੁਤ ਨੇ ਜੀ ਬਾਈ।
ਨਹੀਂ
ਅੱਛਾ
ਹਾਂਜੀ ਹਾਂ
ਚਲੋ ਸਾਰੇ ਪਿੰਡਾਂ 'ਚ ਹੀ
ਚਲੋ ਉਹ ਤਾਂ ਪਿੰਡ।
ਬਹੁਤ ਨੇ
ਹੈਗੇ ਆ।
ਹਾਂਜੀ ਹਾਂਜੀ
ਜੀ, ਬਹੁਤ ਜ਼ਿਆਦਾ।
ਅੱਛਾ ਹੁਣ ਸੋਨੀ ਵੀ ਜਿਹੜੇ ਹੁਣ ਅਗਲਾ ਪ੍ਰੋਗਰਾਮ ਆ, ਮੰਨ ਲਾ ਪੱਚੀ ਚ ਬਾਜ਼ੀਆਂ ਅਹ ਛੱਡੀਆਂ ਨੇ, ਇਹ ਤਿੰਨ ਕੁ ਬਾਜ਼ੀਆਂ ਹੋ ਗਈਆਂ, ਚਾਰ ਕੁ, ਹੋਰ ਬਾਜੀ ਕਿਹੜੀ ਫਿਰ?
ਹਾਂਜੀ ਹਾਂਜੀ ਹਾਂਜੀ।
ਹੋਰ ਇੱਥੇ ਚੱਕਰ ਜਿੱਤੇ ਸੀਗੇ ਜੀ।
ਹਾਂ।
ਚੱਕਰ ਚੀਨੇ ਦਾ ਪਹਿਲਾ ਕਰ ਗਿਆ ਸੀ, ਦੂਜਾ ਆਪਣਾ ਕਰ ਗਿਆ ਸੀ।
ਚੀਨਾ
ਚੀਨਾ ਪਹਿਲਾ ਮੋਟਰਾਂ ਚੀਨਾ ਜਿੱਤ ਗਿਆ ਸੀਗਾ, ਦੂਜਾ ਨੰਬਰ ਫਰਿੱਜ ਸੀ ਕਿ ਪਤਾ ਨਹੀਂ ਕੀ ਸੀਗਾ, ਉਹ ਦੂਜਾ ਆਪਣਾ ਕਰ ਗਿਆ ਸੀਗਾ।
ਹਾਂ ਹਾਂ, ਚੀਨਾ ਮੰਨਿਆ ਨਹੀਂ ਫਿਰ ਉੱਥੇ?
ਮੌਕਾ ਹੀ ਨਹੀਂ ਮਿਲਿਆ,
ਹਾਂ
ਬਾਈ ਗਰਮੀ ਬਾਹਲੀ ਉਹਨੇ ਪਤਾ ਨਹੀਂ ਲੱਗਦਾ ਹੈ ਕਿ ਉਹ ਬਹਿ ਗਿਆ, ਆਹ ਬਹਿ ਗਿਆ, ਐਂ ਹੁੰਦਾ ਇਹ।
ਗਰਮੀ ਬੜੀ ਸੀ, ਉਹ ਡਿੱਗ ਪਿਆ। ਜਾਨੂੰ ਚੀਨੇ ਦਾ ਵੀ ਦਸ ਗੇੜੇ ਉੱਤੋਂ ਦੀ ਦੇ ਗਿਆ, ਦਸ ਮਿੰਟ ਵੱਧ ਉੱਡ ਗਿਆ ਉਹ।
ਹਾਂ, ਇਹਦਾ ਚੀਨਾ ਦੱਸੋ ਵੀ ਕਿੰਨੇ ਮਿੰਟ ਵੱਧ ਉੱਡਿਆ। ਜੇ ਤੁਸੀਂ ਘੰਟਾ ਕਹਿੰਦੇ ਹੋ ਫਿਰ ਚੀਨਾ ਕਿਹੜਾ ਘੱਟ ਕਹੂਗਾ?
ਨਹੀਂ ਦਸ ਕੁ ਮਿੰਟ ਚਲੋ
ਨਹੀਂ ਚਲੋ ਉਹਦਾ ਭਰਾ ਹੀ ਸਾਡਾ ਜੀ, ਉਹ ਫਰਕ ਨਹੀਂ ਹੈ ਕੋਈ, ਉਹ ਉਹਦਾ ਸਮੇਂ ਨਹੀਂ ਮਿਲਿਆ ਹੈਗਾ, ਨਹੀਂ ਚੀਨੇ ਦਿੰਦੇ।
ਹੈ ਆਹ ਉਹਦਾ ਭਾਈ ਭਾਈ ਇਕੱਠੇ ਨਹੀਂ ਹੋਏ, ਉਹਦਾ ਭਾਈ ਕੁੰਭ ਦਾ ਮੇਲਾ ਸੀ, ਵਿਛੜ ਗਏ ਸੀਗੇ।
ਹਾਂ ਹਾਂਜੀ ਹਾਂ।
ਪਿੰਡ ਵੱਡਾ ਚੱਕਰ, ਇੱਕ ਪਰਲੇ ਪਾਸੇ ਹੋਊਗਾ, ਇੱਕ ਉਰਲੇ ਪਾਸੇ ਹੋਊ।
ਨਹੀਂ ਉਹ ਤਾਂ ਕੁਦਰਤੀ ਹੋ ਜਾਂਦਾ ਹੈਗਾ।
ਕਟਾਰੀ ਜਿੱਤੇ, ਕਟਾਰੀ ਆਪਣਾ ਬਾਈ ਮਤਲਬ ਚਾਰ ਸਾਢੇ ਕੁ ਚਾਰ ਵਜੇ ਬਾਜੀ ਨਿਬੜ ਗਈ ਸੀਗੀ ਆਪਣਾ, ਬਾਜੀ ਜਿੱਤ ਕੇ ਚਲੇ ਗਿਆ ਸੀ ਨਾਲ ਦੇ ਪਿੰਡ, ਉੱਥੇ ਸਾਢੇ ਛੇ ਵਜੇ ਬੈਠਿਆ ਕਟਾਰੀ।
ਹੂੰ ਕਟਾਰੀ
ਹਾਂ ਟਾਰੀ
ਹਾਂਜੀ,
ਐਤਕੀ ਪੱਚੀ ਜੀ।
ਹਾਂ
ਐਤਕੀ ਪੱਚੀ ਚ। ਹਾਂਜੀ, ਜਿਹੜਾ
ਅੱਛਾ,
ਇੱਕ ਦਿਨ
ਮੋਟਰਸਾਈਕਲ ਉੱਡਿਆ, ਮੋਟਰਸਾਈਕਲ ਕਿਹੜੇ ਪਿੰਡ ਸੀ ਜੀ ਉਹ?
ਉਹ ਉਹ ਸੀ ਮੈਂ ਕਿਹਾ ਕਣਕ ਸੀ
ਨਹੀਂ, ਆਹ ਜਿਹੜਾ ਮੋਟਰਸਾਈਕਲ ਜਿੱਤਿਆ ਆਪਣਾ ਆਪਣੇ ਛੰਨਾ ਤੋਂ।
ਛੰਨਾ ਤੋਂ।
ਅਕਬਰਪੁਰ ਛੰਨਾ
ਹਾਂਜੀ ਹਾਂ,
ਹਾਂ ਹਾਂ
ਮੰਡੀ ਅਹਿਮਦਗੜ੍ਹ ਕੋਲ।
ਉਹ ਬਹੁਤ ਚੰਗਾ ਉੱਡਿਆ
ਮੰਡੀ ਅਹਿਮਦਗੜ੍ਹ।
ਅੱਛਾ,
ਜੀ,
ਉਹ ਫਿਰ ਮੋਟਰਾਂ ਜਿੱਤੇ ਆ ਉੱਥੇ ਸੀ।
ਉੱਥੇ ਕਿੰਨੇ ਰਹਿ ਗਏ ਸੀ?
ਉੱਥੇ ਚਾਰ ਕਬੂਤਰ ਹੈਗੇ, ਚਾਰਾਂ 'ਚ ਵੱਡੇ ਗਈ ਸੀ ਬਾਜੀ।
ਕਿਹਦੇ ਕਿਹਦੇ?
ਇੱਕ ਮੇਰੇ ਖਿਆਲ ਕੁਲਜੀਤ ਕੁੱਪ ਦਾ ਸੀ, ਇੱਕ ਸੁਖਵਿੰਦਰ ਜਗੇੜਾ, ਇੱਕ ਕਬੂਤਰ ਸੀ ਭਮੱਦੀ ਦਾ।
ਹਾਂ ਹਾਂ, ਕੁਲਜੀਤ ਹੋਣੀ ਵੀ ਹਰੇਕ ਸਾਲ ਬਾਜੀ ਤਕੜੀ ਕਰਾਉਂਦੇ ਆ,
ਹਾਂ ਹਾਂ
ਵਧੀਆ ਕਰਾਉਂਦੇ।
ਕੱਪ ਵਾਲੇ ਵੀ ਹਨਾ।
ਪੂਰੇ ਪੂਰੇ ਜੀ, ਇੱਕ ਨੰਬਰ ਦੇਣੀ ਆ, ਉਹ ਕੈਂਸਲ ਹੋ ਗਈਆਂ ਬਾਜ਼ੀਆਂ ਇੱਕ ਵੱਡੀਆਂ ਸਾਰੀਆਂ।
ਐਤਕੀ ਆਲਟੋ ਕਰ ਦਿੱਤੀ ਸੀ।
ਆਹ ਉਹ ਚੱਕਰ ਨਹੀਂ ਪੈ ਗਿਆ ਸੀ।
ਅੱਛਾ, ਆਹ ਠੀਕ ਆ।
ਹਾਂ
ਐਤਕੀ ਆਪਾਂ ਵੀ ਛੇ ਤੋਂ ਸੱਤ ਬਾਈ ਟਰੈਕਟਰ ਦੇਵਾਂਗੇ, ਛੇ ਤੋਂ ਸੱਤ ਟਰੈਕਟਰ, ਛੇ ਸੱਤ ਬਾਜੀਆਂ ਕਰਾਵਾਂਗੇ, ਸਾਰੀਆਂ ਬਾਜੀਆਂ ਟਰੈਕਟਰ।
ਕਿੰਨੇ?
ਟਰੈਕਟਰ ਹਾਂਜੀ ਹਾਂਜੀ
ਅੱਜ ਆਪਾਂ ਤਾਂ ਦਸ ਬਾਜੀਆਂ ਲਿਖੀਆਂ ਨੇ ਜੀ, ਆਹ
ਛੇ ਤੋਂ ਸੱਤ ਬਾਜ਼ੀਆਂ
ਤੇ ਟਰੈਕਟਰ ਦੇਵਾਂਗੇ, ਇੱਕ ਤਾਂ ਤੁਹਾਡੇ ਪਿੰਡ ਹੀ ਦੇਣਾ।
ਟਰੈਕਟਰ ਦੇਵਾਂਗੇ।
ਟਰੈਕਟਰ।
ਹਾਂਜੀ
ਹਾਂਜੀ, ਆ ਇੱਕ ਆਹ ਪੱਬੀਆਂ ਲਵਾਂਗੇ ਜੀ, ਹੋਰ ਬਾਕੀ ਹੋਰ ਪਿੰਡ ਹੈਗੇ ਨੇ।
ਹਾਂ, ਅੱਛਾ, ਕਿ ਇੱਕ ਹੌਲੀ ਹੌਲੀ ਬੋਲਿਓ, ਕਿੱਥੇ ਕਿੱਥੇ ਆ?
ਤੇ ਆਹ ਦਸ ਬਾਜੀਆਂ ਅਸੀਂ ਬਣਾਈਆਂ ਨੇਗੀਆਂ, ਪੱਬੀਆਂ, ਸਿੱਧਵਾਂ ਕਲਾਂ, ਤਲਵੰਡੀ। ਇੱਕ ਤਾਂ ਪੱਬੀ ਹੈ ਬਾਜੀ ਜੀ, ਇੱਕ ਸਿੱਧਵਾਂ ਕਲਾਂ, ਤਲਵੰਡੀ, ਰਕਬਾ, ਬੋਪਾ ਰਾਏ ਕਲਾਂ, ਮੁੱਲਾਪੁਰ, ਥੋਥੜ, ਵਿਰਕਾਂ, ਰਾਮਗੜ੍ਹ ਤੇ
ਹਾਂਜੀ, ਹਾਂ ਹਾਂ,
ਸਿਵਿਆਂ ਫਤਿਹਗੜ੍ਹ।
ਇਹ ਦਸਾਂ ਬਾਜੀਆਂ ਤੇ ਮੋਟਰਸਾਈਕਲ ਆਉਣਗੇ, ਦਸਾਂ ਤੇ
ਦਸਾਂ ਤੇ ਮੋਟਰਸਾਈਕਲ।
ਹਾਂਜੀ
ਦਸਾਂ ਦੀ ਮੋਟਰਸਾਈਕਲ।
ਇਹ ਕਦੋਂ ਤੇ ਸ਼ੁਰੂ ਕਰ ਰਹੇ ਹੋ?
ਇਹ ਬਾਜੀ ਹੋਊਗੀ ਪੱਚੀ ਅਪ੍ਰੈਲ ਦੀ ਪਹਿਲੀ ਬਾਜੀ।
ਪੱਚੀ ਅਪ੍ਰੈਲ ਦੀ ਹੋਊ ਜੀ ਪਹਿਲੀ ਬਾਜੀ।
ਪਹਿਲੀ ਬਾਜੀ ਪੱਚੀ ਅਪ੍ਰੈਲ ਦੀ ਜਿਹੜੀ ਤੁਹਾਡੇ ਗਰੁੱਪ ਦੀ ਆ,
ਹਾਂਜੀ ਹਾਂ,
ਹਾਂਜੀ ਹਾਂਜੀ।
ਉਹ ਖੁੱਲੀਆਂ ਨੇ ਕਿ?
ਨਹੀਂ ਉਹਦੇ ਵਿੱਚ ਜਿਹੜੇ ਕਲੱਬ ਦਾ ਕੋਈ ਵੀ ਹੈ ਜੀ, ਕਲੱਬ ਦੇ ਵਿੱਚ ਮੰਨ ਲਾ ਉਹ ਖੁੱਲੀਆਂ ਨੇ, ਕਲੱਬਾਂ ਨੇ ਦਸ ਪਿੰਡ ਲੈ ਕੇ ਦਸਾਂ ਪਿੰਡਾਂ ਦੇ ਕਬੂਤਰ ਨੇ, ਕੋਈ ਲੈ ਕੇ ਕਿਤੋਂ ਛੱਡ ਲਵੇ, ਰੋਕ ਟੋਕ ਨਹੀਂ।
ਹਾਂ ਹਾਂ, ਜਾਣੀ ਕੋਈ ਕਿਸੇ ਤੋਂ ਲਿਆ ਕੇ ਕਿਤੋਂ ਵੀ ਛੱਡ ਸਕਦਾ, ਪਰ ਉਹ ਹੋਣਗੇ ਦਸ ਬੰਦੇ।
ਹਾਂ ਹਾਂ ਬਿਲਕੁਲ ਬਿਲਕੁਲ ਦਸ ਪਿੰਡ। ਹਾਂਜੀ
ਬਿਲਕੁਲ ਜੀ। ਜਿਵੇਂ ਵੀ ਬਾਈ ਜਿਹੜਾ ਆਪਣੀ ਕਮੇਟੀ ਬਣੀ ਆ ਜਿਹੜੀ ਆਪਣੀ, ਉਹਦੇ ਰੂਲਾਂ ਮੁਤਾਬਕ ਹੀ ਹੋਣਗੇ ਜਿਹੜੀਆਂ ਬਾਜੀ ਹੋਣਗੀਆਂ।
ਕਿਆ?
ਹਾਂਜੀ।
ਅੱਛਾ, ਕੀ ਰੂਲ ਬਣਾਇਆ ਕਮੇਟੀ ਨੇ?
ਬਈ ਬਾਈ ਕੋਈ ਕਿਤੋਂ ਮਰਜ਼ੀ ਲਿਆ ਕੇ ਛੱਡੇ।
ਪਹਿਲਾਂ ਕੀ ਕਰਦੇ ਸੀ ਪਿੰਡਾਂ ਵਾਲੇ ਕਲੱਬ ਬਣਾ ਕੇ ਉਹ ਕਿਸੇ ਦਾ ਛਡਾਉਂਦੇ ਨਹੀਂ ਕਬੂਤਰ।
ਹਾਂ,
ਮੰਨ ਲਓ ਆਹ ਦਸ ਪਿੰਡ ਲੈ ਲਏ, ਦਸਾਂ ਪਿੰਡਾਂ ਦੇ ਕਬੂਤਰ ਉੱਡਣਗੇ
ਉਸੇ ਪਿੰਡਾਂ ਦੇ।
ਹਾਂਜੀ ਹਾਂ,
ਉਸੇ ਪਿੰਡਾਂ ਦੇ,
ਹਾਂ,
ਹੁਣ ਕੋਈ ਕਿੱਥੋਂ ਮਰਜ਼ੀ ਲਿਆ ਕੇ ਛੱਡੇ ਜੀ।
ਕੋਈ ਕਿਤੋਂ ਮਰਜ਼ੀ ਲਿਆ ਕੇ ਛੱਡੇ, ਠੀਕ ਆ, ਐ ਨਹੀਂ ਉਹ ਰੋਕ ਨਹੀਂ ਹੈਗੀ, ਉਹ ਰੋਕ ਖਤਮ ਕਰ।
ਅੱਛਾ, ਇੱਕ ਗੱਲ ਇਹਦੇ ਚ ਕੋਖੀ ਬਾਈ ਹੋਰ ਹੋਊਗੀ ਗੱਲ।
ਹਾਂਜੀ
ਮੰਨ ਲਓ ਮੈਂ ਆ, ਮੈਂ ਉਹ ਪਿੰਡ ਦੇ ਵਿੱਚ ਆ, ਮੇਰੇ ਕੋਲੇ ਕਬੂਤਰ ਵੀ ਨਹੀਂ ਰੱਖੇ, ਮੈਂ ਕਿਸੇ ਦਾ ਲਿਆ ਕੇ ਛੱਡ ਲਵਾਂ, ਫੇਰ ਉਹ
ਨਹੀਂ ਛੱਡਣੀ ਪਹਿਲਾਂ ਹੁਣ ਛੱਡਣ ਦੇਣਗੇ
ਉਹ ਪਹਿਲਾਂ ਹੀ ਛੱਡਣ ਦੇ, ਹੁਣ ਤਾਂ ਕੋਈ ਵੀ ਕੋਈ ਮਰਜ਼ੀ ਲੈ ਕੇ ਛੱਡੇ ਜੀ।
ਤੁਸੀਂ ਗੱਲ ਨਹੀਂ, ਉਹ ਤਾਂ ਫਿਰ ਕਬੂਤਰ ਬਹੁਤ ਹੋ ਜਾਣਗੇ।
ਨਹੀਂ ਨਹੀਂ ਬਾਈ, ਕਬੂਤਰ ਆਪਣੇ ਉਵੇਂ ਹੀ ਕਰੇ ਨੇ, ਮਤਲਬ ਤੁਹਾਡੀ ਐਂਟਰੀ ਕਰਤੀ,
ਨਹੀਂ ਹੁੰਦੇ।
ਹਾਂ,
ਤੁਸੀਂ ਕਿੱਥੋਂ ਮਰਜ਼ੀ ਲੈ ਕੇ ਕਬੂਤਰ ਛੱਡੋ ਜੀ।
ਮੇਰੇ ਕੋਲ ਕਬੂਤਰ ਹੀ ਨਹੀਂ ਰੱਖਿਆ ਜੇ।
ਨਹੀਂ ਐਂਟਰੀ ਕਾਹਤੋਂ ਕਰਾਉਣੀ ਹੈ ਜੀ?
ਫਿਰ ਤੁਸੀਂ ਐਂਟਰੀ ਕਾਹਤੋਂ ਕਰਾਓਗੇ?
ਐਂਟਰੀ ਮੈਨੂੰ ਕਿਸੇ ਨੇ ਬੰਦੇ ਨੇ ਕਹਿਤਾ ਵੀ ਸੋਹਣੀ ਉਹਨਾਂ ਨਾਲ ਚ ਆਪਾਂ ਛੱਡਣਾ ਵਾ।
ਉਹਦੇ ਫਿਰ ਜੇ ਗਲਤੀ ਕਰੋ ਜੀ, ਕੋਈ ਗੱਲ ਹੋ, ਤੁਸੀਂ ਜ਼ਿੰਮੇਵਾਰ ਆ ਨਾ ਜੀ, ਉਹਦੀ ਜ਼ਿੰਮੇਵਾਰੀ ਕਰੋ।
ਨਹੀਂ, ਅਸੀਂ ਬਾਰਾਂ ਕਬੂਤਰ ਇੱਕ ਪਿੰਡ ਨੂੰ ਦੇ, ਇੱਕ ਪਿੰਡ ਨੂੰ ਦੇਤੇ, ਗੁੱਜਰਾਂ ਨੂੰ ਬਾਰਾਂ ਕਬੂਤਰ ਦੇਤੇ। ਉਹ
ਗੁਜਰਾਤ ਚ ਹੈਗੇ ਤਾਂ ਸੌ ਬੰਦੇ ਕੋਲੇ ਆ।
ਉਹ ਕਿਸੇ ਹੋਰ ਦੇ ਛਡਾ ਲਾਂਗੇ ਬਾਈ, ਤੇਰੇ ਲਿਹਾਜੀ ਤਾਂ ਹੈਗੀ ਨਹੀਂ ਨਾ ਤੁਹਾਡੇ।
ਨਹੀਂ, ਉਹਦੇ ਚ ਫਿਰ ਤੂੰ ਪੰਗੇ ਵਾਲੀ ਗੱਲ ਤਾਂ ਵਿੱਚ ਫੇਰ ਹੋਊ।
ਨਹੀਂ ਨਹੀਂ, ਪੰਗਾ ਕੋਈ ਨਹੀਂ ਹੈਗਾ, ਜਮਾ ਹੀ ਪੰਗਾ ਨਹੀਂ ਹੈਗਾ, ਬਿਲਕੁਲ ਹੀ ਪੰਗਾ ਨਹੀਂ ਹੈਗਾ।
ਹਾਂ, ਅੱਛਾ, ਚਲੋ ਉਹ ਇਹ ਤਾਂ ਹੋ ਗਿਆ ਆਪਣੀ ਮੋਟਰਸਾਈਕਲ ਵਾਲੀ ਗੱਲ,
ਹਾਂਜੀ ਹੈ।
ਹਾਂਜੀ, ਟਰੈਕਟਰਾਂ ਵਾਲੇ ਬਈ ਜਿਵੇਂ ਪੱਬੀਆਂ ਟਰੈਕਟਰ ਆ, ਤੇ ਤੁਹਾਡੇ ਪਿੰਡ ਗੁੱਜਰਾਲ ਹੋ ਗਿਆ,
ਟਰੈਕਟਰਾਂ ਵਾਲੀ ਫਿਰ? ਹਾਂ ਹਾਂ
ਇੱਕ ਬਰਮਪੁਰ, ਹਾਂ ਜੀ,
ਤੇ ਬਰਪ ਬਰਪਰ ਇੱਕ ਬਰਪਰ ਹੋ ਗਿਆ, ਐਂ ਕਈ ਪਿੰਡ ਨੇ ਬਾਈ
ਹਾਂ,
ਇੱਕ
ਜੋ ਪਿੰਡ ਡਿਸਾਈਡ ਨਹੀਂ ਹੈਗੇ, ਜਿਹੜੇ ਟਰੈਕਟਰ ਆਪਣੇ ਡਿਸਾਈਡ ਨਹੀਂ ਹੈਗੇ।
ਡਿਸਾਈਡ ਕਰਨ ਵਾਲੇ ਹਜੇ ਪੂਰੇ।
ਯਾਨੀ ਛੇ ਸੱਤ ਪਿੰਡਾਂ 'ਚ
ਟਰੈਕਟਰ ਦੇਵਾਂਗੇ।
ਹਾਂਜੀ ਹਾਂ, ਟਰੈਕਟਰ ਦਵਾਂਗੇ।
ਟਰੈਕਟਰ ਦਵਾਂਗੇ।
ਹਾਂ ਜੀ।
ਹਾਂਜੀ
ਕੰਮ ਬਹੁਤਾ ਹੀ ਕਿਹੜਾ ਕਰਤਾ।
ਹਾਂਜੀ।